ਅਸੀਂ ਇਹੋ ਕਹਿੰਦੇ ਹਾਂ ਕਿ ਇਹੋ ਜਿਹੇ ਹੜ੍ਹ ਨਾ ਆਉਣ, ਨਾ ਸਾਨੂੰ ਇਹੋ ਜਿਹੀਆਂ ਸੇਵਾਵਾਂ ਕਰਨੀਆਂ ਪੈਣ, ਆਪਦੇ ਆਬਾਦ ਰਹਿਣ ਵਿਚਾਰੇ, ਹੱਸਦੇ ਵਸਦੇ ਜਿਵੇਂ ਚੱਲਦੇ ਘਰ ਚੱਲਦੇ ਰਹਿਣ, ਆਪਦੇ ਕਮਾਈਆਂ ਕਰਨ, ਵਸਦੇ ਰਹਿਣ।
ਉਹ ਆਂਦੇ ਯਾਰ ਅਸੀਂ ਹਰ ਵਾਰੀ ਝੋਲੇ ਚੱਕ ਕੇ ਕਿਹਦੇ ਰਹੀਏ ਜਾ ਕੇ ਰਿਸ਼ਤੇਦਾਰਾਂ ਦੇ, ਇਹਨਾਂ ਦਾ ਹਰ ਸਾਲ ਇਹ ਕੰਮ ਹੁੰਦਾ ਹੈ।
ਬਿਲਕੁਲ।
ਕਿ ਗਵਰਨਮੈਂਟ ਨੇ ਦੁਨੀਆ 'ਚ ਇਹ ਹੁੰਦਾ ਰਿਲੀਫ ਕੈਂਪ ਬਣਾਇਆ ਜਾਂ ਇਹ ਹੈਲੀਕਾਪਟਰ 'ਚ ਰਹਿ ਲੈਣ ਮੁੱਖ ਮੰਤਰੀ ਦੇ? ਰਿਲੀਫ ਕੈਂਪ ਹੈ ਕੋਈ?
ਕੋਈ ਨਹੀਂ।
ਕੋਈ ਇੱਥੇ ਕਿਸ਼ਤੀਆਂ ਦਾ ਇੰਤਜ਼ਾਮ ਹੈ ਕੋਈ? ਬੀਬੀਆਂ ਵੀ ਨੇ, ਕੱਕ ਮੁੰਡੇ ਬੱਚੇ ਵੀ ਨੇ ਛੋਟੇ, ਕਿੱਧਰ ਜਾਣਗੇ? ਜ਼ਮੀਨ ਦੈਟ ਕੇ ਰੱਬ ਦੀ ਦੇਣ ਨੀ ਗੀ। ਇਹ ਜਿਹੜੇ ਮੈਨੇਜਮੈਂਟ ਵਾਲੇ ਬੰਦੇ ਨੇ, ਉਹਦਾ ਵਾਟਰ ਰੈਗੂਲੇਟਰ ਵੀ ਸਾਡਾ ਨਹੀਂ ਆ। ਜਿਹੜੀ ਇਨਕਲਾਬੀਆਂ ਦੀ ਸਰਕਾਰ ਸੀ, 4 ਮਹੀਨੇ ਪਹਿਲਾਂ ਜਿਹੜਾ ਡਰਾਮਾ ਕੀਤਾ, ਵਾਟਰ ਰੈਗੂਲੇਟਰ ਵੀ ਸਾਡੇ ਕੇਡਰ ਦਾ ਨਹੀਂ, ਕਿਸੇ ਹੋਰ ਦਾ।
ਤਹਿਸੀਲਦਾਰ ਸਾਹਿਬ ਆਏ, ਉਹਨਾਂ ਨੂੰ ਮੈਂ ਦੱਸ ਰਿਹਾ ਜੀ ਇੱਥੇ ਅਗਲੇ ਪਿੰਡ ਤੁਹਾਡੇ ਜੀਰੇ ਹਲਕੇ ਦੇ ਨੇ। ਉਹਨਾਂ ਨੂੰ ਮੈਂ ਦੱਸ ਕੇ ਆਇਆ, ਜਮਾਲੀ ਵਾਲਾ ਅੱਗੇ ਜੇ, ਆਪਣੇ ਆ ਮੰਨੂ ਮਾਛੀ ਜੇ, ਗੱਟਾ ਦਲੇਲ ਜੇ, ਇਹ ਤਿੰਨ ਪਿੰਡ ਜਿਹੜੇ ਜੀਰਾ ਸਬ ਡਿਵੀਜ਼ਨ ਦੇ ਨੇ। ਇਹਨਾਂ ਨੂੰ ਤਾਂ ਇਹ ਹੇਠਲੇ ਲੈਵਲ ਤੱਕ ਤਾਂ ਉੱਤੇ ਮੁੜ ਕੇ ਦਾਰੇ ਵਾਲੇ ਤੋਂ ਉਹ ਨਹੀਂ ਗਾਉਂਦੇ।
ਹੁਣ ਤੁਸੀਂ ਮੈਨੂੰ ਦੱਸੋ, ਆ ਦਰਿਆ ਤੋਂ ਇਹਨਾਂ ਨੇ ਜਦੋਂ ਪਾਣੀ ਲਾਉਣਾ ਹੁੰਦਾ ਹੈ, ਬੋਰ ਕਰਦੇ ਹੋ? ਇਹ ਬੋਰ ਕਰਕੇ ਪਾਣੀ ਲਾਉਂਦੇ ਆ। ਦਰਿਆ ਦੋ ਨੇ, ਡੁਬੋਂਦੇ ਇਹਨਾਂ ਨੂੰ ਨੇ, ਤੇ ਜਦੋਂ ਪਾਣੀ ਲਾਉਣਾ ਬੋਰ ਨਾਲ, ਔਰ ਉਹ ਬੋਰ ਵੀ ਹੁਣ ਜਦੋਂ ਪਾਣੀ ਆਇਆ ਖਰਾਬ ਸੀਨੇ, ਇੰਜਨ ਗਏ।
ਖਰਾਬ ਹੋ
ਅਭਿਆਸ ਹੈ ਨਾ, ਇਹ 90,000 ਕਿਊਸਿਕ ਤੋਂ ਉੱਤੇ ਸਹਿੰਦਾ ਨਹੀਂ, ਤੇ ਜਿਹੜਾ ਪੌਂਗ ਡੈਮ ਹੈ ਉਹਨੇ ਪਰਸੋਂ 1,10,000 ਕਿਊਸਿਕ ਛੱਡਿਆ ਤੇ ਆਸੇ ਪਾਸਿਓਂ ਜੁੜ ਕੇ ਉਹ 2 ਤੋਂ 2.5 ਲੱਖ ਕਿਊਸਿਕ ਹੈ। ਇਸੇ ਕਰਕੇ ਪਾਣੀ ਵਿੱਚ ਵੜ ਰਿਹਾ। ਹੁਣ ਮੈਂ ਇਹਨਾਂ ਤੋਂ ਪੁੱਛ ਚੁੱਕਿਆ ਹੈ, ਮੈਂ ਸਾਰੇ ਪਿੰਡ ਵਾਲਿਆਂ ਨੂੰ ਇੱਕ ਗੱਲ ਆਣਾ ਹੈ, ਜਦੋਂ ਤੁਹਾਡੇ ਕੋਈ ਲੀਡਰ ਵੋਟ ਲੈਣ ਆਉਂਦਾ ਹੈ, ਕਿਤੇ ਤੁਸੀਂ ਉਹਨੂੰ ਕਿਹਾ ਕਿ ਸਾਨੂੰ ਇੱਧਰਲੇ ਪਾਸੇ ਦਾ ਮੁਆਵਜ਼ਾ ਨਹੀਂ ਮਿਲਦਾ ਤੇ ਇੱਧਰ ਸਾਡੀ ਮਾਲਕੀ ਹੈ, ਇਹ ਕਿਉਂ ਹੋ ਰਿਹਾ ਹੈ? ਕਦੇ ਪੁੱਛਿਆ ਕਿਸੇ ਨੇ? ਬਾਈ ਜੀ, ਜੇ ਨਹੀਂ ਪੁੱਛੂਗੇ, ਆ ਜਵਾਕ ਖੜੇ ਆ, ਜੇ ਇਹ ਨਾ ਕਹਿਣ ਮੈਨੂੰ ਬੇਬੇ ਰੋਟੀ ਦੇ ਦੇ, ਕੋਈ ਦੇ ਦੂ ਇਹਨਾਂ ਨੂੰ? ਨਾ ਨਾਰਿਆਂ ਤੇ ਜਾਣਾ, ਨਾ ਵਾਅਦਿਆਂ ਤੇ ਜਾਣਾ, ਡਿਟੇਲ ਤੇ ਜਾਣਾ। ਔਰ ਤੁਸੀਂ ਕਿਸੇ ਬੰਦੇ ਤੇ ਵੀ ਨਹੀਂ ਜਾਣਾ, ਮੇਰੇ ਵਰਗਾ ਵੀ ਕਹੀ ਜਾਵੇ ਭਲਾ, ਬੰਦੇ ਦੇ ਪਿੱਛੇ ਨਹੀਂ ਲੱਗਣਾ, ਉਹਦੀਆਂ ਨੀਤੀਆਂ ਦੇ ਪਿੱਛੇ ਲੱਗਣਾ।
ਜੀ।
ਜਿਸ ਦਿਨ ਤੁਸੀਂ ਕਰ ਲੀਆਂ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਇਹਨਾਂ ਬੱਚਿਆਂ ਨੂੰ ਬਾਹਰ ਨਹੀਂ ਭੇਜਣਾ ਪੈਣਾ। ਆਹੀ ਕੈਨੇਡਾ ਹੈ।
ਦਰਸ਼ਕੋ, ਜੀਰੇ ਹਲਕੇ ਦੇ ਮੰਨੂ ਮਾਛੀ ਪਿੰਡ, ਮੈਨੂੰ ਲੱਗਦਾ ਵੀ ਜੀਰੇ ਹਲਕੇ ਦਾ ਲਾਸਟ ਪਿੰਡ ਏ। ਇਹ ਤੋਂ ਅਗਲਾ ਪਿੰਡ ਜਿਹੜਾ ਦਾਰੇ ਵਾਲਾ, ਮੈਨੂੰ ਲੱਗਦਾ ਜਲੰਧਰ ਜ਼ਿਲ੍ਹੇ ਦੇ ਵਿੱਚ ਏ। ਸੋ ਆਖਰੀ ਪਿੰਡ ਏ, ਪਰ ਪਿੰਡ ਦੇ ਹਾਲਾਤ ਮੈਂ ਵੇਖ ਰਿਹਾ ਬਦ ਤੋਂ ਬੱਤਰ ਨੇ। ਬੰਨ ਇੱਕ ਪਾਸੋਂ ਟੁੱਟ ਗਿਆ, ਦੋ ਥਾਵਾਂ ਤੋਂ ਬੰਨ ਰਿਸ ਰਿਹਾ।
ਔਰ ਇੱਥੇ ਪੁੱਛਿਆ ਵੀ ਇੱਥੇ ਅਜੇ ਤੱਕ ਕੋਈ ਆਇਆ, ਕੋਈ ਸਮਾਜ ਸੇਵੀ ਆਇਆ? ਕਹਿੰਦੇ ਵੀ ਨਹੀਂ, ਪਰ ਆ ਸਮਾਜ ਸੇਵੀ ਕਹਿੰਦੇ ਸਵੇਰੇ Kulbir Singh Zira ਆਏ ਸੀ। ਅੱਜ Kulbir Singh Zira ਦੀ ਸਮੁੱਚੀ ਟੀਮ, Kulbir Singh Zira ਦੇ PA ਰੂਬਲ ਵੀਰ, ਚਾਂਬਾ ਤੋਂ ਸਰਪੰਚ ਵੀਰ, ਸਾਰੇ ਵੀਰ ਸਾਡੇ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਵਿਖਾ ਦਿੱਤਾ ਜਾਏ। ਇਹ ਨੌਜਵਾਨ ਜਿਹੜੇ ਆਪਣੇ ਦਸਵੰਧ ਦੇ ਵਿੱਚੋਂ ਅੱਜ ਰਸਦਾਂ ਲੈ ਕੇ, ਸੁੱਕੀਆਂ ਰਸਦਾਂ, ਲੰਗਰ ਪਕਾ ਕੇ ਵੀ ਪਹੁੰਚੇ ਨੇ। ਆ ਵੇਖੋ, ਆ ਰਸਦਾਂ ਕਿੱਟਾਂ ਬਣਾ ਕੇ ਲਿਆਏ ਨੇ ਇਹਨਾਂ ਲੋੜਵੰਦਾਂ ਵਾਸਤੇ। ਸਭ ਤੋਂ ਪਹਿਲਾਂ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਦਿਲ ਦੀਆਂ ਗਹਿਰਾਈਆਂ ਤੋਂ ਇਸ ਵਿਪਤਾ ਦੇ ਵੇਲੇ ਤੁਸੀਂ ਇਹਨਾਂ ਦਾ ਸਾਥ ਦੇ ਰਹੇ ਜੇ। ਪਿੰਡ ਵਾਲਿਆਂ ਨਾਲ ਵੀ ਗੱਲਬਾਤ ਕਰਦੇ ਆ।
ਜੀ ਧੰਨਵਾਦ ਤਾਂ ਨਹੀਂ ਤੁਸੀਂ ਕਹਿ ਸਕਦੇ, ਇਹ ਸਾਡੀ ਸੇਵਾ ਜੀ ਜੋ ਪ੍ਰਮਾਤਮਾ ਜੀ ਨੇ ਸਾਡੇ ਹੱਥ ਲਾਈ ਹੈ। ਅਸੀਂ ਇਹੋ ਕਹਿੰਦੇ ਹਾਂ ਕਿ ਇਹੋ ਜਿਹੇ ਹੜ੍ਹ ਨਾ ਆਉਣ, ਨਾ ਸਾਨੂੰ ਇਹੋ ਜਿਹੀਆਂ ਸੇਵਾਵਾਂ ਕਰਨੀਆਂ ਪੈਣ, ਆਪਦੇ ਆਬਾਦ ਰਹਿਣ ਵਿਚਾਰੇ, ਹੱਸਦੇ ਵਸਦੇ ਜਿਵੇਂ ਚੱਲਦੇ ਘਰ ਚੱਲਦੇ ਰਹਿਣ, ਆਪਦੇ ਕਮਾਈਆਂ ਕਰਨ, ਵਸਦੇ ਰਹਿਣ। ਸਾਨੂੰ ਆਹ ਸੇਵਾ ਕਰਨ ਦੀ ਕਦੇ ਲੋੜ ਨਾ ਪਵੇ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਆਹ ਸੇਵਾ ਲਈ ਆਈਏ, ਕਿਸੇ ਨੂੰ ਰਾਸ਼ਨ ਦੇਈਏ, ਕਿਸੇ ਨੂੰ ਕੁਛ ਦਈਏ।
ਬਈ ਇਹਦੇ ਸੁੱਖ 'ਚ ਹੀ ਆਈਏ, ਸਾਨੂੰ ਇਹਨੇ ਦੁੱਖ 'ਚ ਨਾ ਆਉਣਾ ਪਵੇ, ਹੈਂ।
ਹਾਂਜੀ, ਸੁੱਖ ਚਾਹੀਏ।
ਪਰ ਉਹ ਕਹਿੰਦੇ ਵੀ ਅਸੀਂ ਲੰਮੇ ਸਮੇਂ ਤੋਂ ਰੁੜਦੇ ਆਏ, ਰੁੜਦੇ ਆਏ, ਸਾਡੀਆਂ ਮਾਲਕੀ ਜ਼ਮੀਨਾਂ ਵੀ ਜਿਹੜੀਆਂ ਸਾਡੀਆਂ ਗਰਦੌਰੀਆਂ ਵੀ ਸਰਕਾਰਾਂ ਨੇ ਤੋੜਤੀਆਂ, ਸਾਡੇ ਪੱਲੇ ਕੁਝ ਨਹੀਂ, ਕਹਿੰਦੇ ਵੀ ਅੱਜ ਮਰਨ ਤੋਂ ਸਿਵਾ।
ਗਰਦੌਰੀਆਂ ਜਿਹੜੀਆਂ 23 ਦਾ ਤਾਂ ਇਹਨਾਂ ਨੂੰ ਖਰਾਬਾ ਨਹੀਂ ਮਿਲਿਆ ਜੀ।
ਹਾਂ।
ਠੀਕ ਹੈ, 19 ਚ ਉਦੋਂ ਪਾਣੀ ਆਇਆ ਸੀ, ਉਦੋਂ ਸਰਦਾਰ Kulbir Singh Zira ਜੀ ਆਪ ਇਹਨਾਂ ਨਾਲ ਨਾਲ ਲੱਗ ਕੇ ਪਰਿਵਾਰ ਵੀ ਕੱਢਦੇ ਰਹੇ ਆ ਦਰਿਆ ਦੇ ਵਿੱਚੋਂ। ਠੀਕ ਹੈ ਜੀ, ਫੋਰਸ ਆਈਆਂ ਸੀ ਉਦੋਂ। ਹੁਣ ਬੇਨਤੀ ਹੈ ਜੀ, ਜਿਹੜੀ ਗਰਦੌਰੀ ਜਾਂ ਜ਼ਮੀਨ ਟੁੱਟੀ, ਉਹ ਹਾਈ ਕੋਰਟ ਦੇ ਉਹਨਾਂ ਨੇ ਸੈਟੀਸਫਾਈ ਕੀਤੀ। ਕਿਸੇ ਕਹਿ ਦਈਏ ਕਿ ਹਾਂ ਵੀ ਅਕਾਲੀ ਦਲ ਦੀ ਸਰਕਾਰ ਚ ਹੋਈ ਆ। ਉਸ ਤੋਂ ਬਾਅਦ ਅਪੀਲ ਦਲੀਲ ਕਿਸੇ ਦੇ ਨਾ ਕਿਸੇ ਨੇ ਪਾਈ ਹੈ, ਨਾ ਉਹਦਾ ਇਹ ਮੈਟਰ ਚੱਲ ਰਿਹਾ। ਬਾਕੀ ਜੀਰਾ ਸਾਹਿਬ ਨੇ ਵੀ ਇਹ ਮੈਟਰ ਕਿਹਾ ਸੀ ਹਾਂ ਵੀ ਅਸੀਂ ਚੱਕਾਂਗੇ, ਸਾਰਾ ਕੁਝ ਕਰਾਂਗੇ। ਜਦੋਂ ਆ ਪਿਛਲੀ ਮੈਂਬਰ ਪਾਰਲੀਮੈਂਟ ਦੀ ਚੋਣ ਸੀ, ਜੇ ਕਿਤੇ ਆਪਾਂ ਮੈਂਬਰ ਪਾਰਲੀਮੈਂਟ ਬਣੇ ਹੁੰਦੇ ਤੇ ਆਹ ਉਹਨਾਂ ਦਾ ਸਪੈਸ਼ਲ ਹੀ ਸੀ ਦਰਿਆ ਦਾ ਮੁੱਦਾ, ਜਿਹੜਾ ਸੜਕ ਬਣੀ। ਹੁਣ ਵੇਖੋ 27 ਕਿਲੋਮੀਟਰ ਟੋਟਾ ਬਣਿਆ ਜੀ, ਵਾੜੇ ਕਾਲੀ ਰੌਂਦ ਤੋਂ ਲੈ ਕੇ ਰਾਜੀ ਸਭਰਾ ਤੱਕ।
ਬਿਲਕੁਲ ਸਹੀ।
ਪਰਮਾਤਮਾ ਦੀ ਕਿਰਪਾ ਨਾਲ ਚਲੋ ਦਰਿਆ ਦੇ ਅੱਗੇ, ਪਾਣੀ ਦੇ ਅੱਗੇ ਕੋਈ ਉਹ ਨਹੀਂ ਹੈਗਾ, ਕਿਸੇ ਦਾ ਜ਼ੋਰ ਨਹੀਂ ਹੈਗਾ।
ਕਿਸੇ ਜ਼ੋਰ ਨਹੀਂ।
ਪਰ ਪਰਮਾਤਮਾ ਆਪਦੇ ਵੱਲੋਂ ਜੋ ਅਸੀਂ ਮਿਹਨਤ ਕਰ ਸਕਦੇ ਹਾਂ ਕੀਤੀ ਹੈ ਕਿ ਜੀਰਾ ਸਾਹਿਬ ਨੇ ਆਪਦਾ ਸਾਰਾ ਕੁਝ ਕੀਤਾ ਜੀ।
ਜੀ।
ਉਹਦੇ ਕਰਕੇ ਜਿਹੜੇ ਸੁਖੀ ਵਸੇ ਨੇ ਅੱਜ, ਪੈਲੀਆਂ ਵੀ ਆਬਾਦ ਨੇ, ਸਭ ਕੁਝ ਨੇ।
ਬਿਲਕੁਲ ਵੀਰੇ, ਹੋਰ ਕੋਈ ਸੰਸਥਾਵਾਂ ਤੁਹਾਡੀ ਸਾਰ ਲੈਣ ਪਹੁੰਚੀਆਂ ਕਿ ਨਹੀਂ? ਕੋਈ ਪ੍ਰਸ਼ਾਸਨ ਅਧਿਕਾਰੀ ਅਜੇ ਤਾਈਂ ਤੁਹਾਡੀ ਸਾਰ ਲੈਣ? ਚਾਰ ਚੁਫੇਰੇ ਪਿੰਡ ਦੇ ਪਾਣੀ ਪਾਣੀ ਹੈ, ਰੁੜ ਗਈਆਂ।
ਸਵੇਰੇ ਸਰ Kulbir Singh Zira ਆਇਆ ਸੀਗਾ।
ਅੱਛਾ।
ਉਹਨਾਂ ਨੇ ਆ ਕੇ ਕਾਫੀ ਸਾਡੇ ਵਾਸਤੇ ਰਸਦ ਲੈ ਕੇ ਆਏ ਸੀਗੇ, ਲੇਕਿਨ ਪਿੱਛੇ ਰਸਤੇ ਖਰਾਬ ਹੋਣ ਖਾਤਰ ਵੀ ਉਹ ਨਹੀਂ ਪਹੁੰਚਾ ਸਕੇ। ਪਰ ਰੂਬਲ ਹੁਣੀ ਕਿਹਾ ਵੀ ਜਾਣਾ ਹੀ ਜਾਣਾ ਮੰਨੋ ਮਾਛੀ, ਜੋ ਮਰਜ਼ੀ ਹੋਏ। ਅੱਜ ਉਹਨਾਂ ਨੇ ਆ ਕਿਤੋਂ ਮੰਗ ਕੇ ਨਾ ਪੱਠਿਆਂ ਵਾਲੇ ਜਿਹੜੇ ਸਕੰਜੇ, ਇਹਨਾਂ ਦੇ ਮਗਰ ਰਾਸ਼ਨ ਲੈ ਕੇ ਆਇਆ। ਬਾਕੀ ਹੋਰ ਜੇ ਕੋਈ ਪ੍ਰਸ਼ਾਸਨ ਅਧਿਕਾਰੀ ਆਉਂਦਾ ਹੈ, ਉੱਥੇ ਆਪਣੇ ਬੰਦਿਆਂ ਨੂੰ ਇੱਕ ਦੋ ਨੂੰ ਫੋਨ ਕਰਕੇ ਉਹਨਾਂ ਨਾਲ ਹੀ ਗੱਲਬਾਤ ਦੇ ਕੇ ਪਿੱਛੇ ਚਲੇ ਜਾਂਦੇ, ਲੇਕਿਨ ਪਿੰਡ 'ਚ ਹਾਲੇ ਤੱਕ ਕੋਈ ਪ੍ਰਸ਼ਾਸਨ ਨਹੀਂ ਆਇਆ।
ਮੌਜੂਦਾ ਸਰਕਾਰ ਦੇ ਨੁਮਾਇੰਦੇ ਨਹੀਂ ਆਏ ਜੀ?
ਨਹੀਂ, ਹਾਲੇ ਪਿੰਡ 'ਚ ਕੋਈ ਵੀ ਨਹੀਂ ਆਇਆ।
ਜਨਾਬ,
ਪਿੰਡ 'ਚ ਕੋਈ ਨਹੀਂ ਆਇਆ।
ਹਾਂਜੀ।
ਮੌਜੂਦਾ ਸਰਕਾਰ ਦੇ ਨੁਮਾਇੰਦੇ ਨੇ ਤਾਂ ਕੀ ਹੋਣਾ, ਇੱਥੇ ਸਾਈਂ ਆਉਣ ਲੱਗੇ ਆ ਤੇ ਸਾਨੂੰ ਰੋਕ ਰਹੇ ਆ।
ਕੌਣ?
ਉਹ ਪਿੰਡ ਦੇ ਘਰ ਜੱਸਾ ਨਾਮ ਬੰਦੇ ਦਾ, ਤਿੰਨ ਚਾਰ ਜਣੇ ਆ।
ਕੌਣ ਹੈ ਉਹ ਭਾਊ ਜਿਹੜਾ? ਵੇਖੋ, ਇਹ ਤੇ ਇਹ ਸੇਵਾ ਕਰਦੇ ਪਏ ਨੇ, ਇਹਨਾਂ ਕੋ ਰੋਕਿਆ ਜਾ ਰਿਹਾ?
ਤਿੰਨ
ਸਰ, ਇੱਕ ਜਿਹੜਾ ਮੌਜੂਦਾ ਸਰਪੰਚ ਆ, ਉਹਦਾ ਬ੍ਰਦਰ ਆ, ਇੱਕ ਇੱਥੋਂ ਮੌਜੂਦਾ ਮੈਂਬਰ ਆ।
ਅੱਛਾ।
ਅਸੀਂ ਤਾਂ ਨਹੀਂ ਸੀ ਕੋਲ ਤੇ ਸਰ ਉਹਨਾਂ ਨੇ ਇਹ ਕਹਿ ਰਿਹਾ ਵੀ ਉਹਨਾਂ ਨੇ ਕਿਹਾ ਵੀ ਦੁੱਕੀ ਤਿੱਕੀ ਨੂੰ ਅਸੀਂ ਕੀ ਜਾਣਦੇ ਹਾਂ, ਪਿੰਡ ਦੇ ਵਿੱਚ ਤਾਂ ਕੋਈ ਲੋੜ ਹੀ ਨਹੀਂ, ਤੁਸੀਂ ਕਿਉਂ ਵੰਡ ਰਹੇ ਹੋ?
ਵੀਡੀਓ ਵੇਖ ਸਕਦੇ ਜੀ, ਆਹ ਬੰਦੇ ਆ ਜੀ ਜਿਹਨਾਂ ਰੋਕਿਆ ਉਹਨਾਂ ਰੋਕਿਆ।
ਅੱਛਾ।
ਹਾਂ, ਆਹ ਦੇਖੋ ਜੀ, ਵੀਡੀਓ ਉਹਨਾਂ ਦੇ ਕੋਲ ਆ ਇਹਨਾਂ ਨੇ।
ਸੋ ਆਹ ਵੇਖੋ ਜੀ, ਇਹਨਾਂ ਕੋਲ ਵੀਡੀਓ ਆ, ਪਿੰਡ ਦੇ ਲੋਕ ਕਹਿ ਰਹੇ ਨੇ, ਵੀਰ ਕਹਿ ਰਹੇ ਨੇ ਵੀ ਉਹ ਸਾਨੂੰ ਰੋਕਿਆ ਜਾ ਰਿਹਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਹ ਸਮਾਂ ਜਿਹੜਾ ਨਾ, ਇਹ ਭਿੜਨ ਦਾ ਨਹੀਂ, ਇਹ ਸੇਵਾ ਕਰਨ ਦਾ। ਜਿਹੜਾ ਵੀ ਕੋਈ ਆਉਂਦਾ, ਵੇਖੋ, ਜਦੋਂ ਵੇਖੋ ਸਿਆਸਤ ਕਰਨ ਦੇ ਬੜੇ ਟਾਈਮ ਪਏ ਨੇ, ਉਦੋਂ ਲੀਹ ਖਿੱਚ ਕੇ ਕਰੀ ਜਾਏ। ਜੇ ਬੂਥਾਂ ਤੇ ਆਪਾਂ ਵੇਖਦੇ ਬੜਾ ਕੁਝ ਹੁੰਦਾ ਹੈ, ਲੜਾਈਆਂ ਝਗੜੇ ਵੀ ਹੁੰਦੇ ਨੇ, ਪਰ ਆਹ ਲੜਾਈ ਝਗੜਾ ਕਰਨ ਦਾ ਨਹੀਂ। ਮੈਂ ਵੀਰੋ ਤੁਹਾਡੇ ਕੋਲ ਵੀ ਸਭ ਨੇ ਆਉਣਾ ਹੈ, ਸਭ ਦਾ ਸਤਿਕਾਰ ਕਰੋ, ਪਰ ਚੇਤੇ ਰੱਖੋ ਜਿਹੜਾ ਤੁਹਾਡੇ ਦੁੱਖ ਦੇ ਵਿੱਚ ਖੜਾ ਨਾ, ਉਹਨੂੰ ਮਰਦੇ ਦਮ ਤੱਕ ਨਾ ਭੁੱਲੋ।
ਹਾਂਜੀ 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 ਨਹੀਂ ਨਹੀਂ, ਅਸੀਂ ਤਾਂ ਜੀਰਾ ਪਰਿਵਾਰ ਦਾ ਪਹਿਲਾਂ ਵੀ ਧੰਨਵਾਦ ਕਰਦੇ ਹਾਂ। 2019 ਦੇ ਵਿੱਚ ਹਲੇ ਬੰਨ ਟੁੱਟਿਆ ਨਹੀਂ ਸੀ ਤੇ ਫੋਰਸ ਲੈ ਕੇ ਮਿਲਟਰੀ ਦੇ ਅਗਨ ਬੋਟ ਕੱਲੇ ਕੱਲੇ ਘਰ ਆ ਕੇ ਉਹਨਾਂ ਨੇ ਰਾਸ਼ਨ ਪਹੁੰਚਾਇਆ। ਕੱਲੇ ਕੱਲੇ ਜੇ ਇੱਕ ਪਰਿਵਾਰ ਨੂੰ ਦਿੱਕਤ ਆਉਂਦੀ ਹੈ ਬਾਹਰ ਕੱਢਣਾ ਤੇ ਨਾਲ ਹੀ 8 ਦਿਨ ਵਾਸਤੇ ਬੰਨ ਤੇ ਉਹਨਾਂ ਨੇ ਆਪਦਾ ਡੇਰਾ ਲਾ ਛੱਡਿਆ।
ਹੁਣ ਕੋਈ ਬੇੜੀਆਂ ਬੁੜੀਆਂ ਨਹੀਂ ਆਈਆਂ?
ਕੋਈ ਵੀ ਨਹੀਂ ਬੇੜੀ ਆਈ ਸਰ।
ਭਗਵੰਤ ਮਾਨ ਹੈਲੀਕਾਪਟਰ ਦੇ ਦਿੱਤਾ ਮੁੜ।
ਜੇ ਸਰ ਹੈਲੀਕਾਪਟਰ ਨਾਲ ਦਿੱਤਾ ਵੀ ਹੈ ਨਾ, ਉਹ ਗਲਤ ਦਿੱਤਾ।
ਹੂੰ ਹੂੰ ਅੱਛਾ।
ਜੇ ਕੋਈ ਇੱਕ ਮਤਲਬ 2-4 ਪੈਕਟ ਬਿਸਕੁਟ ਦੇ ਸੁੱਟਣੇ ਵੀ ਆ ਤੇ ਜਿਹੜੇ ਉੱਪਰ ਉਹਨਾਂ ਰਾਸ਼ਨ ਦੇ ਆਪਣਾ ਸਮਾਨ ਢੱਕਿਆ ਹੋਇਆ ਕਿਸੇ ਤਰਪਾਲ ਨਾਲ, ਉਹ ਸਾਰੇ ਪਿੰਡ ਦੀ ਤਰਪਾਲਾਂ ਉੱਡ ਜਾਂਦੀ, ਤੱਪੜ ਪਾੜਨ ਦਾ ਫਾਇਦਾ ਕੀ ਆ?
ਉਹ ਤੱਪੜ ਹੀ ਪਾੜ ਦਿੰਦਾ। ਸੱਚੀ ਗੱਲ ਹੈ ਜੀ।
ਉਹਨਾਂ ਨੇ ਮੁਆਵਜ਼ਾ ਦਿੱਤਾ ਸਰ, ਮੁਆਵਜ਼ਾ ਦਿੱਤਾ ਨਾ ਮੁਰਗੀਆਂ ਦਾ, ਪਰ ਦਿੱਤਾ ਕਿੰਨਾਂ ਨੂੰ?
ਇਹ ਵੀਰ ਕਹਿੰਦੇ ਵੀ ਹੈਲੀਕਾਪਟਰ ਤੱਪੜ ਪਾੜ ਰਿਹਾ।
ਜਿਹੜੇ ਮੀਟ ਸ਼ਾਪਰ ਵਾਲੇ। ਕਹਿਣ ਦਾ ਭਾਵ ਜੀ ਮੁਰਗੀਆਂ ਦਾ ਕਹਿੰਦੇ ਮੁਆਵਜ਼ਾ ਦੇਣਾ, ਦੇਣਾ ਕਿੱਥੋਂ?
ਹੂੰ
ਇਹਨਾਂ ਨੂੰ ਪੁੱਛੋ ਤਾਂ ਸਹੀ, ਕੋਈ ਥੱਲੇ ਤਾਂ ਉਹ ਹੈਲੀਕਾਪਟਰ ਤੋਂ ਉੱਤੋਂ 100-100 ਫੁੱਟ ਤੋਂ ਥੱਲੇ ਸੁੱਟ ਦਿੰਦੇ ਆ, ਉਹ ਪਤਾ ਨਹੀਂ ਪਾਣੀ ਡਿੱਗਦਾ, ਜਦੋਂ ਡਿੱਗਦਾ ਪਟਾਕਾ ਪੈਂਦਾ, ਸਾਰਾ ਖਿੱਲਰ ਜਾਂਦਾ।
ਹੂੰ ਹੂੰ
ਰਹੀ ਗੱਲ ਜੀ, ਇਹ ਕਹਿੰਦੇ ਜੀ ਮਿੱਟੀ ਲੈ ਗਿਆ ਉਹ ਜਿਹੜੇ ਪਰਿਵਾਰ ਨੇ ਕਿਹਾ।
ਬਿਲਕੁਲ ਜੀ। ਹਾਂ।
ਅੱਜ ਮੈਸੇਜ ਲੱਗਾ ਸੀ ਯਾਰ ਗੱਟੇ ਦੇ ਨੇੜੇ, ਉੱਥੇ ਪਹੁੰਚ ਕੇ 10 ਟਰਾਲੀਆਂ ਅੱਜ ਆਪ ਮੈਂ ਖਿਲਾਰ ਕੇ ਆਇਆ। ਮੇਰੀ ਸਪੈਸ਼ਲੀ ਸਰਦਾਰ Kulbir Singh Zira ਇਹਨਾਂ ਨਾਲ ਡਿਊਟੀ ਲਾ ਕੇ ਆਏ, ਹਾਂ ਵੀ ਇਹ ਨਾ ਚਿਕਰ ਇਹ ਕਹਿਣ ਨਾ ਉਹਨਾਂ ਚਿਕਰ ਜਾਣਾ ਨਹੀਂ।
ਅੱਛਾ, ਵਾਹ ਜੀ ਵਾਹ। ਦੇਖੋ, ਇਹ ਫਰਜ਼ ਹੁੰਦਾ ਜਿੱਥੇ ਸਰਕਾਰ ਦਾ ਹੁੰਦਾ, ਵਿਰੋਧੀ ਧਿਰ ਦਾ ਵੀ ਹੁੰਦਾ ਹੈ। ਕਹਿੰਦੇ ਵੀ ਅਸੀਂ ਆਪਣੇ ਵਿਰੋਧੀ ਧਿਰ ਵਾਲੇ ਫਰਜ਼ ਨਿਭਾ ਰਹੇ ਹਾਂ। ਹਾਂ ਵੀਰ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਹਾਡੇ ਚੈਨਲ ਦੇ ਥਰੂ ਆਪਣੇ ਸਾਰੇ ਭੈਣਾਂ ਭਰਾਵਾਂ ਦਾ ਧੰਨਵਾਦ ਜਿਹੜੇ ਸਾਡਾ ਸਾਥ ਦਿੱਤਾ ਹੈ।
ਚਾਹਮਾਂ ਤੋਂ ਸੰਗਤ ਲੈ ਕੇ ਆਏ ਹੋ ਜੀ।
ਆ ਸੰਗਤ ਮੇਰੇ ਵੀਰ ਵਿਖਾਓ ਇੱਧਰ, ਇਹ ਫਰੀਦਕੋਟ ਤੋਂ ਨਾਲ ਸਪੈਸ਼ਲ ਸਾਡੇ ਨਾਲ ਸੇਵਾ ਕਰਨ ਪਹੁੰਚੇ ਹੋਏ ਆ ਵੀਰ ਬੈਠੇ ਆ।
ਵਾਹ ਜੀ ਵਾਹ। ਟਰੈਕਟਰ ਦੇ ਉੱਪਰ।
ਕੈਮਰਾਮੈਨ ਨੂੰ ਕਵਾਂਗਾ ਵਿਖਾਇਆ ਜਾਵੇ।
ਹਾਂ,
ਆ ਇਹਨਾਂ ਬਹੁਤ ਸਾਥ ਦਿੱਤਾ ਸਾਡਾ, ਕਹਿੰਦੇ ਗਾਂਹ ਵੀ ਸਾਥ ਦਿੰਦੇ ਰਵਾਂਗੇ।
ਹੂੰ ਹੂੰ ਹੂੰ
ਤੇ ਅਚਾਰ ਵੀ ਲਿਆਂਦਾ ਹੈ, ਸੁੱਕੀਆਂ
ਅਚਾਰ ਵੀ ਲਿਆਂਦਾ ਸੀ ਵੀਰ ਉਹਨਾਂ ਨੇ।
ਅੱਛਾ,
ਰਸਤਾਂ ਵੀਰਾਂ ਨੇ ਲਿਆਂਦੀਆਂ, ਫਰੀਦਕੋਟ ਤੋਂ ਸਪੈਸ਼ਲ ਆਏ ਇਸੇ ਕਰਕੇ।
ਸੋ ਪ੍ਰਧਾਨ ਜੀ ਆਜੋ।
ਤੇ ਕੱਲ੍ਹ ਦੀ ਬਹੁਤ ਸੇਵਾ ਕਰ ਰਹੇ ਆ।
ਸੋ ਅਸੀਂ ਨਾ ਕਾਫੀ Amitoj Maan ਜੀ ਹਰੀ ਤੇ ਆਪਣਾ ਹੜ੍ਹ ਪੀੜਤ ਜਥੇਬੰਦੀ ਹੋਰ ਆਪਣੇ ਨਾਲ ਵਾਹਵਾ ਵੀਰ ਭਰਾ, ਅਸੀਂ ਬੰਨ ਸਾਨੂੰ ਪਤਾ ਲੱਗਾ ਸੀ ਸਵੇਰੇ 8 ਵਜੇ ਟੁੱਟ ਗਿਆ, ਜਾਇਜ਼ਾ ਲੈਣ ਆਏ ਸਾਂ। ਪ੍ਰਧਾਨ ਜੀ, ਰਾਤ ਦਾ ਟਾਈਮ ਹੋ ਗਿਆ, ਪੰਜਾਬ ਦਾ ਕਿੰਨਾ ਟਾਈਮ ਹੋ ਗਿਆ? ਸਵੇਰੇ 8 ਵਜੇ ਦਾ ਟੁੱਟਾ ਤੇ 7:15 ਹੋ ਗਏ ਨੇ, ਲਗਭਗ 12 ਘੰਟੇ ਦੇ ਨੇੜੇ ਤੇੜੇ ਹੋ ਚੱਲੇ ਨੇ, ਪਰ ਅਜੇ ਤੱਕ ਕਹਿੰਦੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ। ਆ ਵੀਰ ਸੇਵਾ ਕਰ ਰਹੇ ਸਨ ਤੇ ਮੈਂ ਵੇਖਿਆ ਤੇ ਸਗੋਂ ਮੈਂ ਕਿਉਂਕਿ ਪੱਗ ਨਹੀਂ ਬੰਨੀ ਸੀ ਵੀਰ ਨੇ, ਅੱਗੇ ਫਿਕਸੋ ਫੁਕਸੋ ਲਾਈ ਹੁੰਦੀ ਸੀ, ਰੂਪ ਹੋਰ ਹੁੰਦਾ। ਮੈਂ ਕਿਹਾ ਪਤਾ ਨਹੀਂ ਕਿਹੜੇ ਵੀਰ ਭਰਾ ਨੇ, ਤੇ ਕਹਿੰਦੇ ਵੀ ਮੈਂ Kulbir Singh Zira ਦਾ PA ਸਾਹਿਬ ਹਾਂ ਤੇ ਆਹ ਵੀਰ ਜਿਹੜੇ ਉਹਨਾਂ ਦੇ ਵੋਟਰ ਸਪੋਰਟਰ ਨੇ। ਪਰ ਹੈਰਾਨ ਉਦੋਂ ਹੋਏ, ਕਹਿੰਦੇ ਵੀ ਹਾਲਾਂਕਿ ਆਪਾਂ ਵੇਖਿਆ ਵੀ ਰਸਤੇ ਬੜੇ ਔਖੇ ਨੇ, ਆਪਾਂ ਬੜੀ ਮੁਸ਼ਕਲ ਆਏ ਆ। ਆਹ ਰਸਦਾਂ ਲੈ ਕੇ ਆਏ ਨੇ, ਸੁੱਕੀਆਂ ਰਸਦਾਂ ਲੈ ਕੇ ਆਏ ਨੇ, ਲੰਗਰ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਏ ਨੇ। ਸੋ ਜਿਹੜਾ ਵੀ ਅੱਜ ਵਿਖੜੇ ਪੈਂਡਿਆਂ ਆ ਕੇ ਇਹਨਾਂ ਵੀਰਾਂ ਦੀ ਮਦਦ ਕਰਦਾ ਨਾ, ਅਸੀਂ ਉਹਨਾਂ ਦਾ ਦਿਲ ਦੀ ਗਹਿਰਾਈਓਂ ਧੰਨਵਾਦ ਕਰਦੇ। ਅਸੀਂ ਕਿਸੇ ਵੀ ਪਾਰਟੀ ਦਾ ਹੋਵੇ, ਠੀਕ ਏ, ਸਾਡੇ ਮਤਭੇਦ ਹੈਗੇ ਨੇ ਇੱਕ ਦੂਜੇ ਨਾਲ, ਪਰ ਜਿਹੜਾ ਅੱਜ ਬਿਪਤਾ ਦੇ ਵਿੱਚ ਖੜਦਾ ਬਾਪੂ, ਉਹ ਤੇ ਚੇਤੇ ਰੱਖਣਾ ਪਊਗਾ।
ਉਹ ਜੀ ਦੁੱਖ ਦੇ ਵਿੱਚ ਸਾਡੀ ਕੋਈ ਫਰਿਆਦ ਨਹੀਂ ਸੁਣ ਰਿਹਾ, ਕੋਈ ਆ ਹੀ ਨਹੀਂ ਇੱਥੇ ਰਿਹਾ, ਬੰਨ ਟੁੱਟ ਗਿਆ।
ਜਿਹੜਾ ਦੁੱਖ ਦੇ ਵਿੱਚ ਖੜਦਾ। ਆਵੇ ਆਵੇ ਆ ਰਾਸ਼ਨ ਲੈ ਕੇ ਆਏ ਤੁਹਾਡੇ ਵਾਸਤੇ।
ਇਹ ਰਾਸ਼ਨ ਲੈ ਕੇ ਇਹ ਪਹੁੰਚੇ ਨੇ ਅੱਜ ਪਹਿਲੀ ਵਾਰ, ਅੱਗੇ ਕੋਈ ਵੀ ਨਹੀਂ ਸਾਡੇ ਕੋਲ ਆਇਆ ਹੀ ਨਹੀਂ ਅੱਜ ਤੱਕ।
ਹਾਂ, ਅੱਛਾ ਅੱਛਾ।
ਹਾਂ, ਤੁਸੀਂ ਆਏ ਜੀ ਪਹਿਲੀ ਵਾਰ ਵੀਡੀਓ ਬਣਾਉਣੀ,
ਸੋ ਕਹਿੰਦੇ ਵੀਡੀਓ ਬਣਾਉਣ ਵੀ ਤੂੰ ਪਹਿਲੀ ਰੀ ਆਇਆ।
ਤੂੰ ਪਹਿਲੀ ਆਇਆ
ਸੋ ਵੇਖੋ, ਠੀਕ ਆ, ਬਾਪੂਆਂ ਦਾ ਲਾਮਾ ਵੇਖੋ, ਸੱਚੀ ਗੱਲ ਏ, ਪਰ ਮੈਂ ਦੂਜੇ ਵੀ ਮੀਡੀਆ ਕਰਮਚਾਰੀ ਨੂੰ ਆਇਆ ਵੀ ਮੈਂ ਤੇ ਆ ਗਿਆ ਤੇ ਮੈਂ ਇਹਨਾਂ ਦੇ ਲਾਮੇ ਵੀ ਲੈ ਲਏ ਨੇ।
ਇਹ ਅੱਜ ਪਹਿਲੀ।
ਸੋ ਮੈਂ ਦੂਜਿਆਂ ਵੀਰਾਂ ਨੂੰ ਕਹਿੰਦਾ ਵੀ ਇਸ ਪਿੰਡ ਦੀ ਆਵਾਜ਼ ਦੁਨੀਆ ਦੇ ਕੋਨੇ-ਕੋਨੇ 'ਚ ਪਹੁੰਚਾਓ, ਤਾਂ ਜੋ ਇਹਨਾਂ ਦੀਆਂ ਜੋ ਬੁਨਿਆਦੀ ਲੋੜਾਂ ਨੇ, ਆ ਨਿੱਕੇ ਨਿੱਕੇ ਬੱਚੇ ਨੇ, ਆਹ ਫਸਲਾਂ ਨਹੀਂ ਰੁੜੀਆਂ, ਇਹਨਾਂ ਦੇ ਚਾਅ ਖੁਸ਼ੀਆਂ ਰੁੜੇ ਨੇ, ਇਹਨਾਂ ਦੀਆਂ ਫੀਸਾਂ ਇਹਨਾਂ ਤੋਂ ਕਿੱਥੋਂ ਦਿੱਤੀਆਂ ਜਾਣੀਆਂ ਆਉਣ ਵਾਲੇ ਸਮੇਂ ਦੇ ਵਿੱਚ? ਕਰਜ਼ੇ ਤੇ ਕਰਜ਼ਾ ਚੜ੍ਹ ਗਿਆ, ਜਿਵੇਂ ਬਾਪੂ ਨੇ ਆਪਾਂ ਨੂੰ ਪਹਿਲਾਂ ਦੱਸਿਆ, ਆਪਾਂ ਉੱਥੇ ਖੜ੍ਹ ਕੇ ਬਾਪੂ ਨਾਲ ਲੰਮੀ ਗੱਲਬਾਤ ਕੀਤੀ ਹੈ। ਸੋ ਰਾਤ ਦਾ ਸਮਾਂ ਵੇਖੋ, ਰਾਤ ਦੇ ਸਮੇਂ ਦੇ ਵਿੱਚ 7-8 ਵਜੇ ਤੱਕ ਵੀ ਇਹ ਨੌਜਵਾਨ ਸੇਵਾ ਕਰ ਰਹੇ ਨੇ। ਅਜੇ ਇੱਥੋਂ ਪੰਜਾਬ ਦਾ ਮਹੂ 30 ਕਿਲੋਮੀਟਰ ਹੋਣਾ, ਕਿਉਂਕਿ ਇਹ ਦਾਰੇ ਗਿੱਦੜ ਪਿੰਡੀ ਥਾਣੀ ਆਏ ਆ ਔਰ ਰਸਤੇ ਵੀ ਬਿਲਕੁਲ ਖਰਾਬ ਨੇ, ਰਸਤੇ ਵੀ ਖਰਾਬ ਨੇ, ਪਾਣੀ ਹੈ, ਬਾਊਪੁਰ ਥਾਣੀ ਪਾਣੀ ਹੈ। ਸੋ ਇਹ ਨੌਜਵਾਨ ਵੀਰ ਵੇਖੋ ਰਿਸਕ ਲੈ ਕੇ, ਔਰ ਆਹ ਨੌਜਵਾਨ ਵੀਰ ਹਮੇਸ਼ਾ ਇਹਨਾਂ ਬਾਰੇ ਕਿਹਾ ਜਾਂਦਾ ਜੀ ਇਹ ਮੋਨੇ ਘੋਨੇ ਨੇ, ਪੰਜਾਬ ਉੜਤਾ ਜੀ, ਨਸ਼ੇੜੀ ਪੰਜਾਬ ਇਹ ਆਏ, ਤੇ ਜਦੋਂ ਫਿਰ ਬੰਨਾਂ ਨੂੰ ਡੱਕਾ ਲਾਉਣਾ ਤੇ ਫਿਰ ਇਹ ਸੂਰਮੇ ਅੱਗੇ ਆਉਂਦੇ ਨੇ। ਕੀ ਕਹਿਣਾ ਚਾਹੁੰਦੇ ਜੀ ਅੱਜ ਇਹ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਅੱਜ ਵੇਖੋ ਸੇਵਾ ਲੁੱਟ ਰਹੇ ਨੇ?
ਮੈਂ ਜੀ ਹੜ੍ਹ ਪੀੜਤ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਕਮੇਟੀ ਦੇ ਮੈਂ ਧੰਨਵਾਦ ਕਰਦਾ, ਸਾਡੇ ਵੀਰ ਪਹੁੰਚੇ ਨੇ ਇੱਥੇ, ਜੋ ਵੀ ਸੇਵਾ ਕਰ ਰਹੇ ਨੇ ਸਾਰੀ ਆਪਣੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕੁਲਵੀਰ ਜੀ ਦਾ ਤੇ ਰੋਬਨ ਜੀ PA ਨੇ, ਮੈਨੂੰ ਪਤਾ ਜੀ, ਤੇ ਇਹਨਾਂ ਦਾ ਵੀ ਧੰਨਵਾਦ ਜੀ, ਬਹੁਤ ਤੁਹਾਡਾ ਵੀ ਧੰਨਵਾਦ, ਤੁਸੀਂ ਸਹਿਯੋਗ ਦੇ ਰਹੇ ਹੋ।
ਸੋ ਅੱਜ ਵੇਖੋ ਧੰਨਵਾਦ ਕਰਨਾ ਬਣਦਾ, ਰਾਤ ਦਾ ਸਮਾਂ ਹੈ
ਜਿਹੜਾ ਇਹਨਾਂ ਦਾ ਤੁਸੀਂ ਬਾਂਹ ਫੜ ਰਹੇ ਹੋ, ਇਹਨਾਂ ਦਾ ਹਾਲਾਤ ਬੜੇ ਮਾੜੇ ਨੇ ਦੇਖੋ, ਮੈਂ ਹਰਪਾਲ ਜੀ ਇੱਕ ਦੱਸਣਾ ਚਾਹੁੰਦਾ, ਮੱਖੂ ਸਾਹਿਬ, ਤੁਸੀਂ ਕਿੰਨੇ ਪਿੰਡ ਨੇ ਇੱਥੇ ਬੇੜੀ ਨਹੀਂ ਹੈਗੀ, ਕਿਸ਼ਤੀ ਨਹੀਂ ਹੈਗੀ, ਇੱਕ ਵੀ ਕਿਸ਼ਤੀ ਨਹੀਂ ਹੈਗੀ ਸਰਕਾਰ ਵੱਲੋਂ।
ਜੀ। ਹਾਂ, ਬਿਲਕੁਲ।
ਜੇ ਇੱਥੇ ਬੰਨ ਟੁੱਟ ਗਿਆ, ਜੇ ਇੱਥੇ ਪਾਣੀ ਜ਼ਿਆਦਾ ਭਰ ਗਿਆ ਤਾਂ ਕਿੱਥੇ ਜਾਣਗੇ?
ਉਹ ਰਾਹਤ ਕੇਂਦਰ ਵੀ ਨਹੀਂ ਖੋਲਿਆ ਗਿਆ ਨਾ ਕੋਈ ਰਾਹਤ ਕੇਂਦਰ ਤੁਹਾਡਾ।
ਨਹੀਂ ਨਹੀਂ, ਇੱਥੇ ਨਹੀਂ।
ਮੰਨ ਲਓ ਪਾਣੀ ਰਾਤ ਪਿੰਡ ਚ ਆ ਜੇ ਤੇ ਤੁਹਾਡੇ ਪਿੰਡ ਦੇ ਜੀਆਂ ਨੂੰ ਖੜਨਾ ਕਿੱਥੇ ਆ?
ਹਾਂਜੀ, ਕੋਈ ਵੀ ਨਹੀਂ ਇੱਥੇ,
ਹੈ
ਜਨਾਬ, ਉਹ ਪਹਿਲੀ ਗੱਲ ਤਾਂ ਦਾਰੇ ਵਾਲੇ ਤੇ ਇੱਧਰ ਨੂੰ ਆਉਣ ਨਹੀਂ ਦਿੰਦੇ।
ਸਾਰੇ ਨਹੀਂ ਪਤਾ ਨਹੀਂ ਲੱਗਾ।
ਹਾਂ, ਅੱਛਾ,
ਠੀਕ ਹੈ ਜੀ। ਟਰੈਕਟਰ ਟਰਾਲੀ ਸੀ, ਨਹੀਂ ਆਉਣ ਦਿੱਤੇ। ਫਿਰ ਇਹ ਸ਼ਿਕੰਜਾ ਮੰਗਿਆ ਗਏ ਤੋਂ ਸਾਰਾ ਸਮਾਨ ਉੱਧਰ ਸ਼ਿਫਟ ਕੀਤਾ ਜੀ।
ਹਾਂ,
ਤੀਜਾ ਚੌਥਾ ਗੇੜਾ ਲਾਉਣ ਲੱਗੇ ਜੀ।
ਚੌਥਾ ਗੇੜਾ।
ਠੀਕ ਹੈ ਜੀ, ਸਵੇਰ ਦੇ ਲੱਗੇ ਹੋਏ ਆ। ਚਲੋ
ਬਿਲਕੁਲ ਜੀ। ਪਹਿਲਾਂ ਇਹ ਢਾਣੀਆਂ ਤੇ ਦੂਰੋਂ ਹੱਥ ਮਾਰਦੇ ਸੀ, ਪਰ ਦੂਰੋਂ ਪਤਾ ਨਹੀਂ ਲੱਗਾ ਵੀ ਕੌਣ ਨੇ। ਮੈਂ ਸੋਚਿਆ ਵੀ ਖੋਰੇ ਇਸ ਇਲਾਕੇ ਦੇ ਲੋਕ ਹੋਣਗੇ, ਕਿਤੇ ਨਾ ਕਿਤੇ ਆਪਾਂ ਮਿਲਦੇ ਗਿਲਦੇ ਰਹੀਦਾ ਹਰੇਕ ਮੋਰਚੇ ਧਰਨੇ, ਕਿਤੇ ਨਾ ਕਿਤੇ ਰੈਲੀ ਅੰਦੋਲਨ ਦੇ ਵਿੱਚ ਕਿਤੇ ਨਾ ਕਿਤੇ।
ਮੱਖੂ ਸਾਹਿਬ, ਮੈਂ ਇੱਕ ਬੇਨਤੀ ਹੋਰ ਕਰਦਾ, 2023 ਚ ਪਾਣੀ ਆਉਣ ਕਰਕੇ ਤੁਸੀਂ ਦਾਰੇ ਵਾਲੇ ਤੋਂ ਤੁਸੀਂ ਪਾੜ ਦੇਖਿਆ ਹੋਣਾ ਪਿਆ।
ਹਾਂ,
ਇਹ ਸੜਕਾਂ ਜਿਹੜੀਆਂ ਨੇ, ਤੁਹਾਨੂੰ ਮੈਂ ਪਹਿਲਾਂ ਵੀ ਕਿੰਨੀ ਵਾਰ ਆਪਣੀ ਮੀਟਿੰਗਾਂ ਹੁੰਦੀਆਂ ਨੇ ਸਾਰਾ ਕੁਝ ਦੱਸਿਆ, ਸੜਕਾਂ ਜਿਹੜੀਆਂ ਸੈਂਟਰ ਨੇ ਪੈਸਾ ਦਿੱਤਾ ਹੁੰਦਾ ਉਹਦੇ ਚ ਬਕਾਇਦਾ ਇੱਕ ਕਾਨੂੰਨ ਬਣਿਆ 2023 ਚ, ਜਿਹਦੇ 26 ਤੱਕ ਉਹੀ ਰਹਿਣਾ ਜੀ।
ਹਾਂ,
ਇਹਨਾਂ ਦੀ ਸੜਕ ਨਹੀਂ ਬਣੀ, ਟੁੱਟ ਗਈ ਜੀ। ਹੜ੍ਹਾਂ ਦੇ ਕਾਰਨ ਕੋਈ ਵੀ ਚੀਜ਼ ਖਰਾਬ ਡੈਮੇਜ ਹੁੰਦੀ ਉਹਦਾ ਸਰਕਾਰ ਬਕਾਇਦਾ ਉਹਨੂੰ ਰਿਪੇਅਰ ਕਰਨ ਦਾ ਪੈਸਾ ਆਉਂਦਾ, ਪਰ ਇਹਨਾਂ ਪਿੰਡਾਂ ਦੇ ਇੱਕ ਵੀ ਪੈਸਾ ਨਹੀਂ ਮੈਂ ਲੱਗਾ।
ਹਾਂ, ਹਾਂ,
ਮੈਂ ਇਸ ਗੱਲ ਦੀ ਵੀ ਬੜੀ ਨਸੀਹਤ ਦੇਣੀ ਚਾਹੁੰਦਾ ਹੁਣ ਵਾਲੀ ਸਰਕਾਰ ਨੂੰ, ਯਾਰ ਕੁਛ ਤੇ ਸੋਚੋ ਯਾਰ, ਇਹਨਾਂ ਦੇ ਹਾਲਾਤ ਕੀ ਬਣੇ ਪਏ ਨੇ।
ਹੂੰ,
ਇਹਨਾਂ ਦੇ ਸਾਰਾ ਪਰਿਵਾਰ ਇੱਥੇ ਆ, ਕਿੱਡੀ ਵੱਡੀ ਗੱਲ ਹੈ ਵੀ ਪਰਿਵਾਰ ਕਿੱਥੇ ਜਾਣਗੇ। ਤੁਸੀਂ ਕੈਮਰਾ ਘੁਮਾਓ ਤੇ ਪਿੰਡ ਇੱਥੇ ਮੈਂ ਪਹਿਲਾਂ ਵੀ ਬਹੁਤ ਵਾਰੀ ਮੀਟਿੰਗ ਕਰ ਚੁੱਕਾ, ਬਹੁਤ ਮੀਟਿੰਗ ਕੀਤੀ ਹੈ ਮੇਰੇ ਸਾਰੇ ਮੈਂਬਰ ਨੇ ਕਮੇਟੀ ਦੇ, ਕਿਉਂਕਿ ਹੜ੍ਹ ਪੀੜਤ ਨੇ, ਅਸੀਂ ਸਾਰੇ ਪੰਜਾਬ ਦੇ ਵਿੱਚ ਇਕੱਠੇ ਹੋ ਗਏ ਹਾਂ।
ਆ ਪਾਣੀ ਪਿਆ ਦਿਓ ਸਾਰਿਆਂ ਨੂੰ।
ਬਿਲਕੁਲ।
ਮੋਦੀ ਸਾਹਿਬ, ਇੱਕ ਤੁਸੀਂ ਨੋਟ ਕਰਿਓ, ਇੱਥੇ ਦੌਰੇ ਤੇ ਬੰਨ ਦੇ ਦੌਰੇ ਤੇ ਪਤਾ ਕੌਣ ਹੈ?
ਹੂੰ, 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 ਹੂੰ।
ਜਿਹੜੇ ਦਿੱਲੀ ਤੋਂ ਇੱਥੇ ਐਮਐਲਏ ਨਹੀਂ ਹੈਗੇ, ਇੱਥੇ ਦਿੱਲੀ ਤੋਂ ਆਏ ਨੇ। ਸਾਡਾ ਟਰੈਕਟਰ ਪਹਿਲਾਂ ਅੱਧਾ ਘੰਟਾ ਉਹਨਾਂ ਰੋਕਿਆ ਪੁਲਿਸ ਵਾਲਿਆਂ ਨੇ।
ਅੱਛਾ, ਕੌਣ ਨੇ
ਪੁਲਿਸ ਵਾਲਿਆਂ ਨੇ ਰੋਕਿਆ, ਹਾਂ ਵੀ ਇਹ ਰੋਕੋ, ਹਾਂ ਵੀ ਅਗਲੇ ਪਾਸੇ ਇਹ ਜੀ ਆਹ ਗੱਲ ਨੇ, ਉੱਥੇ ਆਏ ਹੋਏ ਨੇ।
ਰੋਕੋ ਸਪੈਸ਼ਲ ਰੋਕਿਆ, ਇਹ ਤਗੜੇ ਹੋ ਗਏ।
ਪਹਿਲਾਂ ਉਹਨਾਂ ਨਾਲ ਜਦੋਜਹਿਦ ਕੀਤੀ।
ਹੂੰ,
ਜਦੋਂ ਉਹਨਾਂ ਨੇ ਗੱਡੀਆਂ ਲੰਘੀਆਂ ਤਿੰਨ ਕੁ ਚਾਰ, ਦਿੱਲੀ ਨੰਬਰ ਸੀ, ਐਮਐਲਏ ਲਿਖਿਆ ਸੀ, ਜਿੱਥੇ ਦਾਰੇ ਵਾਲੇ ਆਪਾਂ ਇਕੱਠੇ ਹੁੰਦੇ ਨਾ ਖੱਬੇ ਹੱਥ ਉੱਥੇ ਉਹ ਬੰਨ ਤੇ ਉਹਨਾਂ ਨੂੰ ਇਹ ਨਹੀਂ ਪਤਾ ਜੀ ਅਸੀਂ ਕਰਨਾ ਕੀ ਹੈ ਇੱਥੇ, ਆਪ ਕਿਆ ਬੋਲ ਰਹੇ ਹੋ ਕਿਆ।
ਹੂੰ, ਹੂੰ, ਹਾਂ, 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 ਹਾਂ।
ਉਹਨਾਂ ਨੂੰ ਅੱਧੀ ਆਪਣੇ ਤੁਹਾਨੂੰ ਪਤਾ ਪੰਜਾਬੀ ਠੇਠ ਪੰਜਾਬੀ ਆ, ਪੰਜਾਬੀ ਬੋਲਦੇ ਉਹਨਾਂ ਨੂੰ ਸਮਝ ਨਹੀਂ ਆਉਂਦੀ, ਅਫਸਰ ਵਿਚਾਰੇ ਟਰਾਂਸਲੇਟ ਕਰ ਰਹੇ ਆ।
ਅੱਛਾ, ਬਿਲਕੁਲ। ਅੱਛਾ,
ਇਹ ਇੱਥੇ ਤੁਸੀਂ ਸਮਝੋ ਕਿ ਇਹ ਦਿੱਲੀ ਵਾਲਿਆਂ ਦੀ ਸਰਕਾਰ ਵਾਕਿਆ ਉਹ ਜਿਹੜਾ
ਦਿੱਲੀ ਵਾਲਿਆਂ ਭੇਜਿਆ ਵੀ ਜਾਇਜ਼ਾ ਲੈ ਕੇ ਆਓ, ਡੁੱਬ ਗਏ ਨੇ ਕਿ
ਸਰਦਾਰ
ਜਿਉਂਦੇ ਆ
ਜਿਉਂਦੇ ਨੇ? ਹੈ ਹੈ,
ਐਮਐਲਏ ਸਰਦਾਰ
ਜਿਉਂਦੇ ਆ ਕਿ ਮਰ ਗਿਆ ਵੇਖੋ,
ਅੱਛਾ,
ਜਿਹੜਾ ਹਰਮੀਤ ਸਿੰਘ ਜੀ ਖਾਨ ਮਾਜਰਾ ਜੀ ਨੇ ਕੀਤਾ, ਉਹ ਤੁਹਾਡੇ ਸਾਹਮਣੇ ਜੀ ਸਰਕਾਰ ਦੇ
ਜੇ ਜਿਉਂਦੇ ਆ ਤਾਂ ਹੋਰ ਛੱਡੀਏ ਪਾਣੀ।
ਬਿਲਕੁਲ ਜੀ। ਹੁਣ ਵੇਖੋ ਉਹਦੇ ਤੇ ਰੇਪ ਦਾ ਕੇਸ, ਰੇਪ ਉਹਨੇ ਅੱਜ ਕੀਤਾ, ਰੇਪ ਤੇ ਪੰਜਾਬ ਤੋਂ 2 ਸਾਲ ਪਹਿਲਾਂ ਕੀਤਾ ਸੀ।
ਪੱਲੇ ਕੁਛ। ਲਾਹੌਰੀਆ ਸਿੰਘ ਹੈ ਜੀ, ਉਹਨੇ ਕੋਈ ਨਾ ਕੋਈ ਤਾਂ ਚੱਕਣਾ ਹੀ ਫੱਟੇ।
ਸੋ ਆਹ ਹਾਲਾਤ ਨੇ ਵੇਖੋ ਅੱਜ ਦੇ। ਜੇ ਆਪਣਾ ਮਾਨ ਸਾਹਿਬ ਆਓ ਮਾੜਾ ਜਿਹਾ, ਸੋ ਮਾਨ ਬੈਟਰੀ ਵੀ ਡਾਊਨ ਹੈ, ਸਿਰਫ 1-2 ਮਿੰਟ ਦੀ ਆਪਾਂ ਗੱਲ ਕਰਨੀ ਹੈ। ਪਿੰਡ ਦੇ ਚਾਰ ਚੁਫੇਰੇ ਪਾਣੀ ਆ ਗਿਆ ਹੈ। ਹੁਣ ਮੰਨ ਲਓ ਰਾਤ ਨੂੰ ਪਿੰਡ 'ਚ ਪਾਣੀ ਵੜ ਜਾਂਦਾ ਹੈ, ਇਹ ਵੀਰ ਭਰਾਵਾਂ ਵਾਸਤੇ ਕੋਈ ਅਜੇ ਤੱਕ ਰਾਹਤ ਸੈਂਟਰ ਨਹੀਂ ਖੋਲਿਆ ਗਿਆ, ਕੋਈ ਅਜੇ ਤੱਕ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਨਹੀਂ ਪਿੰਡ ਦੇ ਵਿੱਚ, ਇਹ ਪਿੰਡ ਵਾਲਿਆਂ ਦਾ ਕਹਿਣਾ ਹੈ।
ਮੇਰੀ ਨਾ ਇਹ ਪਿੰਡ ਵਾਲਿਆਂ ਦਾ ਕਹਿਣਾ ਬਿਲਕੁਲ ਸਹੀ ਆ। ਮੈਂ ਪਿੱਛੇ ਵੀ ਕਹਿ ਕੇ ਆਇਆ ਕਿ ਕੀ ਕੋਈ ਕੈਂਪ ਬਣਾਇਆ ਜਿੱਥੇ ਇਹਨਾਂ ਨੂੰ ਲਿਜਾ ਕੇ ਰੱਖਿਆ ਜਾ ਸਕੇ?
ਬਿਲਕੁਲ ਨਹੀਂ ਕਹਿੰਦੇ।
ਕੀ ਕੋਈ ਇੱਥੇ, ਕਿਉਂਕਿ ਉੱਥੇ ਸ਼ੇਰੋਂ ਅਸੀਂ ਖੀਰ ਤੇ ਸੀ, ਉੱਥੇ ਨਹਿਰ ਜਿੱਡਾ ਇੱਕ ਪਾੜ ਪੈ ਗਿਆ।
ਪਾੜਾ ਵਧੀ ਜਾਂਦਾ, ਵਧੀ ਜਾਂਦਾ ਜੀ, ਪਿੰਡ 'ਚ ਪਾਣੀ ਆਉਣਾ ਘੁੰਮ ਕੇ।
ਉੱਥੋਂ ਜਿੱਥੋਂ ਤੁਸੀਂ ਆਏ ਨਾ ਜਦੋਂ, ਉਦੋਂ ਬਾਅਦ ਹੀ ਕੋਈ ਤੁਸੀਂ ਕਹਿ ਲਓ ਵੀ 20 ਫੁੱਟ ਤੱਕ ਟੁੱਟ ਗਿਆ ਹੋਰ, ਉਹ ਪਾਣੀ ਇੱਧਰ ਹੀ ਆਉਣਾ।
ਹਾਂਜੀ ਹਾਂਜੀ ਹਾਂਜੀ। ਓਏ ਹੋਏ, ਘੁੰਮ ਕੇ ਆਉਣਾ ਜੀ।
ਹੁਣ ਅਸੀਂ ਪਹਿਲਾਂ ਉੱਧਰ ਸੀ, ਉਹ ਆਂਦੇ ਯਾਰ ਅਸੀਂ ਹਰ ਵਾਰੀ ਝੋਲੇ ਚੱਕ ਕੇ ਕਿਤੇ ਰਹੀਏ ਜਾ ਕੇ ਰਿਸ਼ਤੇਦਾਰਾਂ ਦੇ, ਇਹਨਾਂ ਦਾ ਹਰ ਸਾਲ ਇਹ ਕੰਮ ਹੁੰਦਾ ਹੈ। ਕਿ ਗਵਰਨਮੈਂਟ ਨੇ ਦੁਨੀਆ 'ਚ ਇਹ ਹੁੰਦਾ ਰਿਲੀਫ ਕੈਂਪ ਬਣਾਇਆ ਜਾਂ ਇਹ ਹੈਲੀਕਾਪਟਰ 'ਚ ਰਹਿ ਲੈਣ ਮੁੱਖ ਮੰਤਰੀ ਦੇ?
ਬਿਲਕੁਲ ਜੀ।
ਰਿਲੀਫ ਕੈਂਪ ਹੈ ਕੋਈ?
ਕੋਈ ਨਹੀਂ।
ਕੋਈ ਇੱਥੇ ਕਿਸ਼ਤੀਆਂ ਦਾ ਇੰਤਜ਼ਾਮ ਹੈ? ਕੋਈ ਬੀਬੀਆਂ ਵੀ ਨੇ, ਕੱਕ ਮੁੰਡੇ ਬੱਚੇ ਵੀ ਨੇ ਛੋਟੇ, ਕਿੱਧਰ ਜਾਣਗੇ? ਕੋਈ ਅਧਿਕਾਰੀ ਵੇਖਿਆ ਆਪਾਂ? ਚਾਰ ਥਾਵਾਂ ਤੋਂ ਬੰਨ ਟੁੱਟਣ ਵਾਲਾ ਹੈ, ਇੱਕ ਥਾਂ ਤੋਂ ਉਹਨਾਂ ਨੇ ਰੋਕ ਲਿਆ ਤੇ ਇੱਕ ਵੱਡਾ ਪਹਾੜ ਪੈ ਗਿਆ।
ਬਿਲਕੁਲ।
ਕੋਈ ਅਧਿਕਾਰੀ ਹੈ?
ਕੋਈ ਨਹੀਂ ਹੈ।
ਜਦੋਂ ਵੋਟਾਂ ਲੈਣੀਆਂ ਸਭ ਤੋਂ ਪਹਿਲਾਂ ਕੀ ਉਰੇ ਆ ਕੇ ਕਹਿ ਦੱਸ।
ਨਹੀਂ, ਤਹਿਸੀਲਦਾਰ ਸਾਹਿਬ ਆਏ, ਉਹਨਾਂ ਨੂੰ ਮੈਂ ਦੱਸ ਰਿਹਾ ਜੀ, ਇੱਥੇ ਅਗਲੇ ਪਿੰਡ ਤੁਹਾਡੇ ਜੀਰੇ ਹਲਕੇ ਦੇ ਨੇ, ਉਹਨਾਂ ਨੂੰ ਮੈਂ ਦੱਸ ਕੇ ਆਇਆ, ਜਮਾਲੀ ਵਾਲਾ ਅੱਗੇ ਜੇ, ਆਪਣੇ ਆ ਮੰਨੂ ਮਾਛੀ ਜੇ, ਗੱਟਾ ਦਲੇਲ ਜੇ, ਇਹ ਤਿੰਨ ਪਿੰਡ ਜਿਹੜੇ ਜੀਰਾ ਸਬ ਡਿਵੀਜ਼ਨ ਦੇ ਨੇ। ਇਹਨਾਂ ਨੂੰ ਤਾਂ ਇਹ ਹੇਠਲੇ ਲੈਵਲ ਤੱਕ ਤਾਂ ਉੱਤੇ ਮੁੜ ਕੇ ਦਾਰੇ ਵਾਲੇ ਤੋਂ ਉਹ ਨਹੀਂ ਗਾਉਂਦੇ। ਪੰਜਾਬ ਸਰਕਾਰ ਦਾ ਤਾਂ ਇੰਨਾ ਬੁਰਾ ਹਾਲ ਹੈ ਸਵਾਦੀ ਗੱਲਾਂ ਦੇ।
ਮੈਨੂੰ ਇੱਕ ਦੱਸਿਓ ਜੇ ਆਪਣਾ ਇਸ ਪਿੰਡ ਦਾ ਨਾਂ ਕੀ ਹੈ?
ਮੰਨੂ ਮਾਛੀ ਹੈ ਜੀ।
ਮੰਨੂ ਮਾਛੀ ਇਹ ਹੀ ਆ। ਅੱਛਾ, ਮੈਂ ਕਿਹਾ ਕਿੰਨੀ ਵੋਟ ਆਪਣੀ ਇੱਥੋਂ ਦੀ?
ਦੱਸੋ ਜੀ।
475 ਸਰ, 475।
ਕਿੰਨੀ ਹੈ?
475 ਕੱਲੀ ਵੋਟ ਏ ਤੇ
ਅੱਛਾ, ਤੁਹਾਡੀ ਆਲਾਜ ਤਾਂ ਸਾਡੇ ਨਾਲ ਹੀ ਸੀ ਸਰਪੰਚ ਸਾਹਿਬ ਤਾਂ।
ਹਾਂਜੀ।
ਛੋਟੇ ਬੱਚੇ ਖਰੇ ਕਿੰਨੇ ਕੁ ਨੇ?
ਹੁਣ ਮੈਂ ਇਹਨਾਂ ਤੋਂ ਪੁੱਛ ਚੁੱਕਿਆ ਹੈ, ਮੈਂ ਸਾਰੇ ਪਿੰਡ ਵਾਲਿਆਂ ਨੂੰ ਇੱਕ ਗੱਲ ਆਣਾ ਹੈ, ਜਦੋਂ ਤੁਹਾਡੇ ਕੋਈ ਲੀਡਰ ਵੋਟ ਲੈਣ ਆਉਂਦਾ ਹੈ, ਕਿਤੇ ਤੁਸੀਂ ਉਹਨੂੰ ਕਿਹਾ ਕਿ ਸਾਨੂੰ ਇੱਧਰਲੇ ਪਾਸੇ ਦਾ ਮੁਆਵਜ਼ਾ ਨਹੀਂ ਮਿਲਦਾ ਤੇ ਇੱਧਰ ਸਾਡੀ ਮਾਲਕੀ ਹੈ, ਇਹ ਕਿਉਂ ਹੋ ਰਿਹਾ ਹੈ? ਕਦੇ ਪੁੱਛਿਆ ਕਿਸੇ ਨੇ? ਬਾਈ ਜੀ, ਜੇ ਨਹੀਂ ਪੁੱਛੂਗੇ, ਆ ਜਵਾਕ ਖੜੇ ਆ, ਜੇ ਇਹ ਨਾ ਕਹਿਣ ਮੈਨੂੰ ਬੇਬੇ ਰੋਟੀ ਦੇ ਦੇ, ਕੋਈ ਦੇ ਦੂ ਇਹਨਾਂ ਨੂੰ?
ਜੀ ਜੀ ਜੀ,
ਪੁੱਛੋ ਤਾਂ ਸਹੀ ਨਾ।
ਬਿਲਕੁਲ ਬਿਲਕੁਲ।
ਪਤਾ ਕੀ ਹੈ ਮੇਰੀ ਤੁਹਾਨੂੰ ਮੈਂ ਇੱਕ ਗੱਲ ਦਾ, ਅੱਛਾ ਤੁਸੀਂ ਲੰਗਰ ਲੈ ਕੇ ਆਏ ਹੋ, ਤੁਹਾਡੀ ਗੱਲ ਪਤਾ ਕੀ ਹੈ, ਤੁਹਾਡਾ ਮਸਲਾ ਕੀ ਹੈ?
ਇਹ ਤੇ ਵੀਰੇ ਨਾ ਲੰਗਰ ਲੈ ਕੇ ਆਏ ਹੋ, ਇਹ ਲੰਗਰ ਲੈ ਕੇ ਆਏ, ਇਹ ਸੇਵਾ ਵਾਲੇ ਨੇ। ਹਾਂਜੀ,
ਅੱਛਾ ਅੱਛਾ, ਨਹੀਂ ਨਹੀਂ, ਹੁਣ ਮੈਂ ਸਮਝ ਗਿਆ ਗੱਲ ਤੁਹਾਨੂੰ।
ਇਹ ਲੰਗਰ ਲੈ ਇਹ ਸੁੱਕੀਆਂ ਰਸਦਾਂ ਵੀ ਲੈ ਕੇ ਆਏ। ਵੇਖੋ ਜੀ, ਉਹ ਰਾਹ 'ਚ ਕਹਿੰਦੇ ਵੀ ਸਾਨੂੰ ਦਿੱਲੀ ਦੀਆਂ ਗੱਡੀਆਂ ਸੀ ਨੰਬਰ ਪਲੇਟ ਵਾਲੀਆਂ, ਹਿੰਦੀ ਵਾਲੇ, ਉਹ ਆਂਦੇ ਅਸੀਂ ਜਾਣ ਨਹੀਂ ਦੇਣਾ, ਕਿ ਕਿਉਂ ਜਾ ਰਹੇ ਹੋ?
ਇੱਕ ਕੰਮ ਹੋਰ ਪਤਾ ਕੀ ਹੋਇਆ ਆ, ਪਿੱਛੇ ਜੇ ਪ੍ਰਧਾਨ ਸਾਹਿਬ ਹਰੀ ਤਾਂ ਉੱਥੇ ਹੈ, ਇੱਕ ਮੰਤਰੀ ਨੇ ਕਹਿਤਾ ਸੀ ਆ ਸਾਡੀ ਹੈ, ਜਦ ਕਿ ਸੀਗੀ ਕਿਸੇ ਹੋਰ ਦੀ, ਆਪਣੇ ਤੁਹਾਡੇ ਵਰਗੇ ਸੱਜਣ ਦੀ।
ਪਰ ਇਹ ਨਾ ਜੀ ਵੈਸੇ ਸਰਦਾਰ Kulbir Singh Zira ਨੇ ਭੇਜਿਆ, ਕਹਿੰਦੇ ਮੈਂ ਉਹਨਾਂ ਦਾ PA ਆ। ਆਹ ਸਾਰੇ ਪਿੰਡਾਂ ਦੇ ਲੋਕ ਰਸਦਾਂ ਲੈ ਕੇ ਆਏ, ਕਹਿੰਦੇ ਵੀ ਸਾਡਾ ਚੌਥਾ ਪੰਜਵਾਂ ਗੇੜਾ।
ਇੱਕ ਨਾ ਹੁਣ ਤੁਸੀਂ ਮੇਰੀ ਬੇਨਤੀ ਮੰਨਣੀ ਹੈ, ਜੀਰਾ ਸਾਹਿਬ ਨੂੰ ਇੱਕ ਗੱਲ ਕਹਿਣੀ ਹੈ, ਤੁਹਾਨੂੰ ਪਤਾ ਹੈ ਇਹ ਜਿਹੜਾ ਲੱਗਿਆ ਹੈ, ਇੱਧਰ ਆ ਜਾਓ, ਮੇਰੇ ਕੋਲੇ ਆ ਜਾਓ, ਫਿਰ ਤੁਹਾਨੂੰ ਕੈਮਰਾ ਉੱਧਰ ਲੈ ਜਾਣਾ ਪੈਂਦਾ ਹੈ,
ਕੋਲੇ ਆ ਜਾਓ।
ਰੱਖੀ ਧਿਆਨ ਡੱਬੇ।
ਕਿਉਂਕਿ ਤੁਸੀਂ ਨੇਕੀ ਦਾ ਕੰਮ ਕਰ ਰਹੇ ਹੈ ਔਰ ਜੀਰਾ ਸਾਹਿਬ ਦੇ ਨਾਲ, ਇਸ ਲਈ ਮੈਂ ਬੁਰਾ ਨਹੀਂ ਕਹੂੰਗਾ, ਗਲਤ ਨਹੀਂ ਕਹੂੰਗਾ, ਪਰ ਮੈਂ ਇੱਕ ਕੁਐਸਚਨ ਜ਼ਰੂਰ ਤੁਹਾਨੂੰ ਕਹੂੰਗਾ ਦੋਸਤ, ਕਿ ਇਹ ਜਿਹੜੇ ਧੁੱਸੀ ਬੰਨ ਤੇ ਆਪਾਂ ਇਧਰੋਂ ਆਏ ਆ ਨਾ ਤੇ ਅੱਗੇ ਵੀ ਜਾਣਾ, ਧੁੱਸੀ ਬੰਨ ਹੈ ਜਿਹੜਾ, ਇਹ ਪਤਾ ਕਦੋਂ ਬਣਿਆ ਸੀ? ਜਦੋਂ 1955 ਚ ਹਰੀਕੇ ਹੈੱਡ ਬਣਾਇਆ ਗਿਆ ਤੇ ਇੱਥੋਂ ਰਾਜਸਥਾਨ ਫੀਡਰ ਕੱਢਣੀ ਸੀ ਤੇ ਇੱਕ ਪਾਕਿਸਤਾਨ ਆਪਣਾ ਪੰਜਾਬ ਫੀਡਰ ਵੀ ਹੈ। ਰਾਜਸਥਾਨ ਫੀਡਰ ਚ 8.5 MK MF ਪਾਣੀ ਜਾਣਾ ਸੀ, ਮਿਲੀਅਨ ਏਕੜ ਫੀਟ। ਹੁਣ ਉਹਦੇ ਲਈ ਇਹਨਾਂ ਨੇ ਕੀ ਕੀਤਾ ਹੈ ਕਿ ਪ੍ਰਤਾਪ ਸਿੰਘ ਕੈਰੋਂ ਨੇ ਧੁੱਸੀ ਬੰਨ ਬਣਾਤੇ। ਇੱਕ ਮਿੰਟ ਯਾਰ, ਹੌਲੀ ਬੋਲੋ ਨਾ ਪਲੀਜ਼। ਧੁੱਸੀ ਬੰਨ ਬਣਾਤੇ ਸਾਈਡਾਂ ਤੇ। ਇਹ ਪਤਾ ਕਿੱਡਾ ਅਨਨੈਚੁਰਲ ਕੰਮ ਹੈ? ਕਿਤੇ ਤੁਸੀਂ ਸੁਣਿਆ ਸੀ ਨਾ ਕਿ ਦਰਿਆਵਾਂ ਨੂੰ ਬੰਨ ਨਹੀਂ ਲੱਗਦੇ, ਤੇ ਪ੍ਰਤਾਪ ਸਿੰਘ ਕੈਰੋਂ ਆਂਦਾ ਸੀ ਮੈਂ ਲਾ ਕੇ ਵਿਖਾਊਂਗਾ। ਹੁਣ ਮੈਨੂੰ ਦੱਸ ਸ਼ੇਰਾ, ਜਦੋਂ ਤੁਸੀਂ ਬੰਨ ਲਾ ਦੂੰਗੇ, ਇਹ ਗੈਰ ਕੁਦਰਤਨ ਹੈ।
ਬਿਲਕੁਲ ਬਿਲਕੁਲ।
ਉਹਦੇ ਨਾਲ ਹੋਇਆ ਕੀ ਕਿ ਦਰਿਆ 10 ਕਿਲੋਮੀਟਰ ਇੱਧਰ ਲੰਘ ਜਾਂਦਾ ਸੀ, ਕਿਤੇ ਇੱਧਰ ਐਂ ਸੀ, ਹੁਣ ਇੱਕੋ ਥਾਂ ਤੇ ਖੜ ਗਿਆ ਤੇ ਜਿਨ੍ਹਾਂ ਦੀਆਂ ਜ਼ਮੀਨਾਂ ਤੇ ਖੜ ਗਿਆ, ਉਹਨਾਂ ਦੀਆਂ ਜ਼ਮੀਨਾਂ ਪਰਮਾਨੈਂਟ ਉਹਦੇ ਥੱਲੇ ਚਲੀਆਂ ਗਈਆਂ। ਹਰੀਕੇ ਹੈੱਡ ਕੋਲੇ 4000 ਏਕੜ ਇੱਧਰਲੇ ਪਾਸੇ ਤੇ 300 ਏਕੜ ਪਰਲੇ ਪਾਸੇ ਅਕਵਾਇਰ ਹੋਈ ਹੈ, ਜਿਹਦੇ ਪੈਸੇ ਦਿੱਤੇ ਆ।
ਬਿਲਕੁਲ ਜੀ।
ਤੇ ਦਰਿਆ ਇੱਧਰ ਨਹੀਂ, ਅੱਗੇ ਨਹੀਂ, ਪਿੰਡਾਂ ਦੇ ਪਿੰਡ ਗਏ ਆ। ਇੱਥੇ ਪਿੰਡ ਗਿਆ ਇੱਕ ਤੁਹਾਡਾ ਵਿੱਚ ਹੀ। ਉਹਨਾਂ ਨੂੰ ਇੱਕ ਗੱਲ ਕਿਹੋ ਜੇ ਕਿ ਕਾਂਗਰਸ ਵੱਲੋਂ ਇੱਕ ਤਾਂ ਆ ਜੋ ਅਨਨੈਚੁਰਲ ਚੀਜ਼ ਹੋਈ ਹੈ, ਇਹਦੇ ਬਾਰੇ ਕੀ ਪਾਲਿਸੀ ਹੈ ਉਹ ਪੁੱਛਣ, ਕਿਉਂਕਿ ਉਹ ਇਕੱਲੇ ਐਮਐਲਏ ਨਹੀਂ ਕੁਝ ਕਰ ਸਕਦੇ, ਉਹ ਬਾਕੀਆਂ ਨੂੰ ਵੀ ਪੁੱਛਣ, ਕਿਉਂਕਿ ਤੁਸੀਂ ਨੇਕੀ ਦਾ ਕੰਮ ਕਰਨ ਆਏ ਹੋ। ਮੈਂ ਗੱਲ ਕਰ ਰਿਹਾ, ਨਹੀਂ ਤਾਂ ਮੈਂ ਦੂਜੂ ਗੱਲ ਕਰਨੀ ਸੀ। ਸੈਕੰਡ, ਜਿਹੜੀ ਇਹਨਾਂ ਦੀ ਮਾਲਕੀ ਹੈ, ਉਹਦੇ ਲਈ ਇੱਕ ਕਮਿਸ਼ਨ ਬਣੇ ਔਰ ਉਹ ਕਮਿਸ਼ਨ ਦੇ ਵਿੱਚ ਪੰਜਾਬ ਦੇ ਅਫੀਸਰ ਹੋਣ ਤੇ ਉਹ ਇਹਨਾਂ ਨੂੰ ਮਾਲਕੀ ਬਾਰੇ ਜਾਂ ਰੇਤ ਦੇਣ, ਮੱਛੀ ਦੇਣ ਜਾਂ ਕੀ ਕਰਨ, ਉਹ ਡਿਸਾਈਡ ਕਰਨ। ਔਰ ਸਭ ਤੋਂ ਵੱਡੀ ਗੱਲ, ਸਭ ਤੋਂ, ਔਰ ਜਿਹੜਾ ਇੰਦਰਾ ਗਾਂਧੀ ਨੇ ਹੀ ਗੰਦ ਪਾਇਆ ਸੀ, BBMB ਜਿਹੜੇ ਕਿ ਬੰਨ ਬਣਾਏ ਗਏ ਆ ਜਿੱਥੋਂ ਪਾਣੀ ਛੱਡਿਆ ਜਾਂਦਾ। ਅੱਜ ਪਾਣੀ ਪਤਾ ਕਿਉਂ ਆ ਚੜਿਆ? ਤੁਹਾਡਾ ਪਿੰਡ ਕਿਹੜਾ ਹੈ? ਜੀਰਾ ਹੈ ਨਾ? ਆਪਾਂ ਜੀਰੇ ਤੋਂ ਫੜੇ ਨੂੰ ਚਲੇ ਜਾਈਏ ਮਾੜਾ ਜਿਹਾ। ਜੀਰੇ ਵੀ ਹੈ ਨਹੀਂ ਪਾਣੀ ਹੈਗਾ ਇੰਨਾ ਖੇਤਾਂ 'ਚ ਸਾਡੇ। ਮੈਂ ਆਇਆ ਸਾਦਕ ਮਰਾੜੋ ਮੇਰਾ ਪਿੰਡ ਹੈ, ਹੈ ਨਹੀਂ ਨਾ? ਕੱਲ ਅਸੀਂ ਰਾਵੀ ਦੇ ਨੇੜੇ ਸੀ, ਜਿਵੇਂ ਹੀ ਫਤਿਹਗੜ੍ਹ ਚੂੜੀਆਂ ਤੋਂ ਇੱਧਰ ਆਏ, ਪਾਣੀ ਹੈ ਨਹੀਂ ਸੀ।
ਜੀ ਬਿਲਕੁਲ।
ਬਿਲਕੁਲ ਹੈ ਨਹੀਂ ਸੀ। ਉੱਥੇ ਰਾਵੀ ਹੈ, ਇੱਥੇ ਸਤਲੁਜ ਹੈ, ਇੱਧਰ ਬਿਆਸ ਹੈ ਤੇ ਨੇੜੇ ਤੇੜੇ ਦੇ ਪਿੰਡਾਂ 'ਚ ਤਬਾਹੀ ਹੈ। ਇਹ ਜ਼ਮੀਨ ਦੈਟ ਕੇ ਰੱਬ ਦੀ ਦੇਣ ਨਹੀਂ ਗੀ। ਇਹ ਜਿਹੜੇ ਮੈਨੇਜਮੈਂਟ ਵਾਲੇ ਬੰਦੇ ਨੇ, ਉਹਦਾ ਵਾਟਰ ਰੈਗੂਲੇਟਰ ਵੀ ਸਾਡਾ ਨਹੀਂ ਆ। ਜਿਹੜੀ ਇਨਕਲਾਬੀਆਂ ਦੀ ਸਰਕਾਰ ਸੀ, 4 ਮਹੀਨੇ ਪਹਿਲਾਂ ਜਿਹੜਾ ਡਰਾਮਾ ਕੀਤਾ, ਵਾਟਰ ਰੈਗੂਲੇਟਰ ਵੀ ਸਾਡੇ ਕੇਡਰ ਦਾ ਨਹੀਂ, ਕਿਸੇ ਹੋਰ ਦਾ ਹੈ।
ਉਹਨਾਂ ਨੂੰ ਇੱਕ ਗੱਲ ਕਹਿਣੀ ਹੈ ਕਿ BBMB ਲਈ ਲੜਾਈ ਲੜੇ ਪੰਜਾਬ, ਇਹ ਬਾਅਦ ਚ ਪਿੱਛੇ, ਮੈਂ ਵੀ ਉਹਨਾਂ ਚ, ਅਸੀਂ ਪਿੱਛੇ ਲੱਗਾਂਗੇ। ਇਹ ਪਾਰਟੀਆਂ ਜਿਹੜੀਆਂ ਸਰਕਾਰਾਂ ਬਣਾਉਂਦੀਆਂ ਨੇ, ਜ਼ਿੰਮੇਵਾਰੀ ਇਹਨਾਂ ਦੀ ਹੈ ਕਿ ਸੈਂਟਰ ਨਾਲ ਲੜੀਏ, ਕਿ ਜਦੋਂ ਕੋਈ ਬੰਦਾ ਪਾਣੀ ਛੱਡੇ ਤਾਂ ਉਹਨੂੰ ਖਿਆਲ ਹੋਵੇ ਇਹਨਾਂ ਮੂੰਹਾਂ ਦਾ ਕਿ ਇਹ ਡੁੱਬ ਜਾਣਗੇ ਮੇਰੇ ਭਰਾ, ਇਹਨਾਂ ਦੀਆਂ ਜ਼ਮੀਨਾਂ ਦਾ ਮੁਆਵਜ਼ਾ ਨਹੀਂ ਮਿਲਣਾ।
ਬਿਲਕੁਲ।
ਹੁਣ ਤੁਸੀਂ ਮੈਨੂੰ ਦੱਸੋ, ਆ ਦਰਿਆ ਦੋ, ਇਹਨਾਂ ਨੇ ਜਦੋਂ ਪਾਣੀ ਲਾਉਣਾ ਹੁੰਦਾ ਹੈ, ਬੋਰ ਕਰਦੇ ਹੋ? ਇਹ ਬੋਰ ਕਰਕੇ ਪਾਣੀ ਲਾਉਂਦੇ ਆ। ਦਰਿਆ ਦੋ ਨੇ, ਡੁਬੋਂਦੇ ਇਹਨਾਂ ਨੂੰ ਨੇ, ਤੇ ਜਦੋਂ ਪਾਣੀ ਲਾਉਣਾ ਬੋਰ ਨਾਲ, ਔਰ ਉਹ ਬੋਰ ਵੀ ਹੁਣ ਜਦੋਂ ਪਾਣੀ ਆਇਆ ਖਰਾਬ,
ਹੋਰ ਇਹਨਾਂ ਨੂੰ ਕਰਨਾ
ਖਰਾਬ ਹੋ ਜਾਂਦਾ।
ਸੀਨੇ ਇੰਜਨ ਗਏ।
ਸਹੀ ਗੱਲ, ਸੱਚ ਹੈ ਜੀ, ਬੋਰ ਬਹਿ
ਬੰਦ ਬੰਦ।
ਇਹ ਕੀ ਹੋ ਰਿਹਾ ਹੈ?
ਹਾਂਜੀ।
ਇਹ ਕੀ ਹੋ ਰਿਹਾ ਹੈ? ਕੀ ਉਹ ਜੀਰਾ ਸਾਹਿਬ ਜਾਂ ਬਾਕੀ ਕਾਂਗਰਸੀ ਜਾਂ ਆਪ ਵਾਲੇ ਜਾਂ ਅਕਾਲੀ ਜਾਂ ਬੀਜੇਪੀ ਸਾਡੇ ਨਹੀਂ, ਇੱਥੋਂ ਦੇ ਹੀ ਨੇ, ਆਪਾਂ ਭਰਾ ਆਏ ਸਾਰੇ।
ਨਹੀਂ, ਆਪਣਾ ਜਿਵੇਂ ਵੀ ਹੈ, ਜੀਰਾ ਸਾਹਿਬ ਨਾਲ ਪੁੱਛੇ, ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੁੰਦੇ ਅੱਜ ਤੱਕ ਕੋਈ ਵੀ ਇਹਨਾਂ ਨੂੰ।
ਪਰ ਇਹ ਲੜਾਈ ਲੰਮੀ ਹੈ ਛੋਟੇ ਵੀਰ, ਇਹ
ਨਹੀਂ ਨਹੀਂ ਸ਼ੇਰਾ, ਤੁਹਾਡੀ
ਮੈਂ ਤੁਹਾਡੀ ਗੱਲ ਸਮਝਿਆ, ਤੁਹਾਡਾ
ਲੜਾਈ ਲੰਮੀ ਹੈ, ਇਹ ਲੜਨੀ ਪੈਣੀ ਹੈ,
ਮਿਹਨਤ ਨਹੀਂ, ਤੁਹਾਡੀ ਮਿਹਨਤ ਦਾ ਮਸਲਾ ਨਹੀਂਗਾ, ਤੁਸੀਂ ਤਾਂ ਨਾਲ ਖੜੇ ਹੋ ਸਾਡੇ, ਆ ਲਿਆ ਕੇ ਖੜੇ ਹੋ।
ਪੱਕਾ ਹੱਲ ਕਰੀਏ।
ਮਸਲਾ ਇਹ ਹੈ ਕਿ ਇਹਨਾਂ ਨੂੰ ਇੱਥੋਂ ਤੱਕ ਪਹੁੰਚਣ ਹੀ ਕਿਉਂ ਦਈਏ?
ਆ ਸਹੀ ਹੈ
ਹੁਣ ਤੈਨੂੰ ਮੈਂ ਇੱਕ ਛੋਟੀ ਜਿਹੀ ਆਖਰੀ ਗੱਲ ਦੱਸਦਾ, ਅਭਿਆਸ ਹੈ ਨਾ, ਇਹ 90,000 ਕਿਊਸਿਕ ਤੋਂ ਉੱਤੇ ਸਹਿੰਦਾ ਨਹੀਂ, ਤੇ ਜਿਹੜਾ ਪੌਂਗ ਡੈਮ ਹੈ ਉਹਨੇ ਪਰਸੋਂ 1,10,000 ਕਿਊਸਿਕ ਛੱਡਿਆ ਤੇ ਆਸੇ ਪਾਸਿਓਂ ਜੁੜ ਕੇ ਉਹ 2 ਤੋਂ 2.5 ਲੱਖ ਕਿਊਸਿਕ ਹੈ, ਇਸੇ ਕਰਕੇ ਪਾਣੀ ਵਿੱਚ ਵੜ ਰਿਹਾ ਹੈ।
ਜੀ।
ਆ ਸਤਲੁਜ ਹੈ, ਇਹ 60,000 ਕਿਊਸਿਕ ਤੋਂ ਉੱਤੇ ਨਹੀਂ ਸਹਿੰਦਾ ਮਖੂ ਸਾਹਿਬ, ਤੇ ਇਹਦੇ ਚ ਆਸਾ ਪਾਸਾ ਰਲ ਕੇ ਤੇ 55,000 ਪਰਸੋਂ ਸੀ।
ਬਿਲਕੁਲ ਸੱਚ ਹੈ ਜੀ।
ਇਸ ਤੋਂ ਬਾਅਦ ਇਹ ਡਾਟਾ ਨਹੀਂ ਦੇ ਰਹੇ, ਬੇਟਾ ਚੁੱਪ ਕਰਿਓ ਜੀ, ਉਸ ਤੋਂ ਬਾਅਦ ਇਹ ਡਾਟਾ ਨਹੀਂ ਦੇ ਰਹੇਗੇ। ਹੁਣ ਇਹ ਕਮ ਸੇ ਕਮ 1.5 ਲੱਖ ਕਿਊਸਿਕ ਪਾਣੀ ਹੈ ਜੋ ਸਤਲੁਜ ਚ ਜਾ ਰਿਹਾ, ਜਿਹੜਾ ਕਿ 60,000 ਸਹਿੰਦਾ ਹੈ। ਇਹਦੇ ਕਰਕੇ ਫਲੱਡ ਆ ਰਹੇ ਨੇ।
ਸਾਡਾ
ਬਿਲਕੁਲ
ਹੁਣ ਜਿਹੜਾ ਬੰਦਾ ਇਹ ਛੱਡ ਰਿਹਾ ਉਹ ਜ਼ਿੰਮੇਦਾਰ ਹੈ ਕਿ ਨਹੀਂ?
ਹੁਣ ਤਾਂ ਇਹ ਘੁੰਮਣ ਵਾਲੀਆਂ ਕੁਰਸੀਆਂ ਤੇ ਬੈਠੇ ਨੇ, ਉਹਨਾਂ ਨੂੰ ਤਾਂ ਇਹਦਾ ਪਤਾ ਹੀ ਨਹੀਂ ਥੱਲੇ ਹੋਣਾ ਕੀ ਹੈ, ਬਚਾਉਣਾ ਕਿਵੇਂ ਹੈ, ਕੀ ਬਣਨਾ।
ਹੁਣ ਤੁਹਾਨੂੰ ਇੱਕ ਸਭ ਤੋਂ ਆਖਰੀ ਤੇ ਵੱਡੀ ਗਲਤੀ ਦੱਸਾਂ ਮਖੂ ਸਾਹਿਬ ਖੁਦ ਚੀਫ ਇੰਜੀਨੀਅਰ ਕਹਿ ਚੁੱਕੇ ਨੇ ਪਹਿਲਾਂ ਵਾਲੇ ਆ ਜੇ, ਜਿਵੇਂ ਕਿ ਰਾਵੀ ਵਾਲਾ ਜਿਹੜਾ ਰਣਜੀਤ ਡੈਮ ਹੈ 521 ਹੋ ਗਿਆ ਸੀ 17 ਤਰੀਕ ਨੂੰ।
ਜੀ।
ਸੇਮ ਥਿੰਗ ਭਾਖੜਾ 1675 ਹੋਇਆ ਪਿਆ ਸੀ, 70 75, ਜਦ ਕਿ ਉਹਦੀ ਕਪੈਸਿਟੀ ਹੈਗੀ ਸਿਰਫ 90 ਤੱਕ। ਸੇਮ ਆ ਪੌਂਗ 90 ਹੋਇਆ ਪਿਆ ਸੀ, ਜਦ ਕਿ ਉਹਦੀ ਕਪੈਸਿਟੀ ਹੈ 400 1400 ਤੱਕ।
ਜੀ ਬਿਲਕੁਲ।
ਇੱਥੋਂ ਤੱਕ ਲੈਵਲ ਕਿਉਂ ਹੋਇਆ? ਮੌਨਸੂਨ ਤਾਂ ਸਤੰਬਰ ਤੱਕ ਹੈ, ਅਗਸਤ ਦੇ ਵਿੱਚ ਕਿਉਂ ਹੋਇਆ?
ਜੀ ਬਿਲਕੁਲ।
ਉਹਨੇ ਦੱਸਣਗੇ ਸਟ੍ਰੈਟਜੀ ਹੈ
ਡੋਬਣ ਦੀ।
ਦੂਰ ਤੱਕ ਜਾਣ ਦੀ, ਕੀ ਇਹ ਸਾਜ਼ਿਸ਼ ਹੈ ਜਾਂ ਇਹ ਹਿਊਮਨ ਐਰਰ ਹੈ, ਗਲਤੀ ਹੈ? ਇਹ ਕਿਵੇਂ ਡਿਸਾਈਡ ਹੋਊਗਾ? ਜਾਂਚ ਹੋਊਗੀ। ਤੇ ਜਾਂਚ ਕੌਣ ਕਰੇ? ਜੁਡੀਸ਼ੀਅਲ ਕਮਿਸ਼ਨ, ਜਿਹਦੇ ਚ ਪੰਜਾਬ ਦੇ ਬੰਦੇ ਹੋਣ ਤੇ ਇਹਨਾਂ ਲੋਕਾਂ ਨੂੰ ਮੁਆਵਜ਼ਾ ਹੋਵੇ, ਘਰ ਦਾ ਵੀ, ਫਸਲਾਂ ਦਾ ਵੀ, ਤੇ ਇਹਨਾਂ ਦੀ ਮਾਲਕੀ ਦਿੱਤੀ ਜਾਵੇ।
ਬਿਲਕੁਲ ਜੀ ਬਿਲਕੁਲ।
ਕੀ ਇਹ ਗਵਰਨਮੈਂਟ ਕਰੂਗੀ? ਜੇ ਨਹੀਂ ਕਰੂਗੀ ਤੇ ਗਵਰਨਮੈਂਟ ਕਾਦੀ ਕਿਹਦੀ ਹੈ? ਲੋਕਾਂ ਦੀ ਹੈ ਜਾਂ ਦਿੱਲੀ ਵਾਲਿਆਂ ਦੀ ਹੈ? ਇਸ ਚੀਜ਼ ਨੂੰ ਮੈਂ ਤੁਹਾਨੂੰ ਵੋਟਾਂ ਵਾਲਿਆਂ ਨੂੰ ਕਹੂੰਗਾ, ਜਦੋਂ ਇਹ ਆਉਣ, ਇਹਨਾਂ ਨੂੰ ਪੁੱਛਿਓ ਜੇ ਤੁਹਾਡੀ ਆ ਮਾਲਕੀ ਲਈ, ਆ ਡੈਮਾਂ ਲਈ ਤੇ ਇਹਦੇ ਮੁਆਵਜ਼ੇ ਲਈ ਇਹਨਾਂ ਦੀ ਪਾਲਿਸੀ ਕੀ ਆ। ਜਿਹੜੀ ਮਰਜ਼ੀ ਪਾਰਟ, ਜਿਹੜੀ ਮਰਜ਼ੀ ਸਰਕਾਰ ਆ ਜੇ। ਔਰ ਜਦੋਂ ਤੁਸੀਂ ਵੋਟ ਦੇਣੀ ਹੈ, ਇਹ ਗੱਲ ਜਦੋਂ ਉਹ ਬੋਲਣ ਕਿ ਜੀ ਸਾਡੀ ਆ ਹੈ, ਉਹਨਾਂ ਨੂੰ ਕਹੋ ਐਫੀਡੇਵਿਟ ਦਿਓ ਲਿਖ ਕੇ, ਤੁਹਾਡਾ ਉਮੀਦਵਾਰ ਸਾਈਨ ਕਰੇ, ਤੁਹਾਡਾ ਮੁੱਖ ਮੰਤਰੀ ਦਾ ਦਾਅਵੇਦਾਰ ਸਾਈਨ ਕਰੇ ਤੇ ਨਾਲ ਨਾਲ ਤੁਹਾਡਾ ਪ੍ਰਧਾਨ ਸਾਈਨ ਕਰਕੇ ਤੁਹਾਨੂੰ ਦੇਵੇ, ਤੇ ਬਾਕੀ ਦੀਆਂ ਨੀਤੀਆਂ ਵੀ ਅਸੀਂ ਲਿਖ ਕੇ ਭੇਜਾਂਗੇ ਤੁਹਾਨੂੰ। ਮੈਂ ਤੁਹਾਨੂੰ ਦਾਅਵੇ ਨਾਲ ਆਹਨਾ, ਕੱਲੇ ਤੁਹਾਡੇ ਪਿੰਡ ਨਹੀਂ, ਪੰਜਾਬ ਨੂੰ ਦੁਬਾਰਾ ਸੋਨੇ ਦੀ ਚਿੜੀ ਬਣਾ ਦਿਆਂਗੇ, ਪਰ ਲੋਕ ਬਣਾਉਂਦੇ ਹੁੰਦੇ ਆ, ਤੁਸੀਂ ਸਮਝਦਾਰ ਹੋ ਜੋ। ਆਹ ਦੋਸ਼ ਨਾ ਦਿਓ ਇਹਨਾਂ ਦੇ ਲੀਡਰ ਨੇ ਕਰਤਾ, ਉਹਨਾਂ ਦੇ ਲੀਡਰ ਨੇ। ਅਸੀਂ ਡਿਮਾਂਡ ਕਰ ਰਹੇ ਹਾਂ, ਉਦੋਂ ਅਸੀਂ ਇਹਨਾਂ ਦਾ 7 ਕਰੋੜ ਲਵਾਉਣੇ ਆ, ਸ਼ਰਾਬ ਦੀ ਬੋਤਲ ਦੇ ਜੋ, ਪੈਸੇ ਵੰਡ ਜੋ। ਨਹੀਂ ਕਰਦੇ? ਕਰਦੇ ਆ ਨਾ? ਤੇ ਫਿਰ ਮੈਨੂੰ ਦੱਸੋ, ਜੇ 7 ਕਰੋੜ ਲਾਉਣਗੇ ਤਾਂ 7 ਕਰੋੜ ਕੱਢੂ ਨਹੀਂ? ਉਹ ਸੇਵਾ ਕਰਨ ਲਈ ਲਾਉਣਗੇ, ਆਊਗਾ ਕਿੱਥੋਂ? ਤੇ ਪੈਸੇ ਨਾ ਲਵਾਓ। ਜਿਹੜਾ ਪੈਸੇ ਲਾਉਂਦਾ ਹੈ, ਸਮਝੋ ਤੁਹਾਨੂੰ ਲੁੱਟਣ ਲਈ ਲਾਉਂਦਾ ਹੈ। ਜੇ ਬਚਣਾ ਹੈ, ਇੱਕੋ ਤਰੀਕਾ, ਨੀਤੀਆਂ। ਅਮਰੀਕਾ 'ਚ ਇਲੈਕਸ਼ਨ ਹੋਏ ਹੁਣੇ ਜੇ, ਟਰੰਪ ਜਿੱਤਿਆ ਸੀ ਨਾ, ਤਿੰਨ ਵਾਰੀ ਟੀਵੀ ਤੇ ਡਿਬੇਟ ਹੋਈ, ਆਪਾਂ ਨੂੰ ਤਾਂ ਪਤਾ ਮਖੂ ਸਾਹਿਬ, ਤਿੰਨ ਵਾਰੀ। ਔਰ ਉਹਨਾਂ ਨੇ ਆਪਦੀਆਂ ਸਾਰੀਆਂ ਪਾਲਿਸੀਆਂ ਡਿਟੇਲ 'ਚ ਦੱਸੀਆਂ ਕਿ ਆ ਵਿਦੇਸ਼ ਨੀਤੀ, ਆ ਆਰਥਿਕਤਾ, ਆ ਮੈਡੀਕਲ, ਆ ਐਜੂਕੇਸ਼ਨ, ਸਾਰਾ ਕੁਝ ਤਿੰਨ ਵਾਰੀ। ਤੇ ਫਿਰ ਉਹਨਾਂ ਦੇ ਐਮਪੀਆਂ ਐਮਐਲਏ ਨੇ ਲੋਕਾਂ ਕੋਲੇ ਜਾ ਕੇ ਦੱਸੀਆਂ, ਉੱਤੇ ਕਾਂਗਰਸਮੈਨ ਕਹਿ ਦਿੰਦੇ, ਹੋਰ ਕਹਿ ਦਿੰਦੇ ਨੇ। ਫਿਰ ਉਹਨਾਂ ਨੇ ਸੋਚਿਆ ਤੇ ਫਿਰ ਵੋਟ ਪਾਈ। ਤੇ ਆਪਣੇ ਵੋਟ ਕਿਵੇਂ ਪਾਉਣੇ ਆ? ਹੁਣ ਇਹਨਾਂ ਦੇ ਵਿਚਾਰਿਆਂ ਨੂੰ ਬੁਰੇ ਕਹੀ ਜਾਈਏ, ਜ਼ੀਰਾ ਸਾਹਿਬ ਪੇਟੀ ਨਹੀਂ ਭੇਜੀ, ਪੈਸੇ ਨਹੀਂ ਵੰਡੇ, ਐਡ ਨਹੀਂ ਦਿੱਤੀ, ਤੇ ਫਿਰ ਉਹ ਪੈਸੇ ਕਿੱਥੋਂ ਆਉਣਗੇ?
ਹਰ ਕੋਈ ਲੀਡਰ ਇੱਕੋ ਜਿਹਾ ਨਹੀਂ ਹੁੰਦਾ। ਬਾਕੀ ਆ ਜਿਵੇਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਮੈਂ ਉਵੇਂ ਕਹਿੰਦਾ ਹਾਂ ਵੀ
ਨਹੀਂ ਸ਼ੇਰਾ, ਸਿਸਟਮ ਬਣਿਆ ਹੋਇਆ ਹੈ।
ਚਲੋ ਤੁਹਾਡੀ ਗੱਲ ਨਹੀਂ, ਹਰੇਕ ਪੰਜਾਬ 'ਚ ਸਿਸਟਮ ਦੀ
ਮੈਂ ਰੂਟੀਨ 'ਚ ਗੱਲ ਕਰਦਾ।
ਨਹੀਂ ਨਹੀਂ,
ਗੱਲ ਕਰ।
ਬਾਕੀ ਰਹੀ ਬਾਕੀ ਜਿਹੜੀ ਸਰ ਐਫੀਡੇਵਿਟ ਦੀ ਜਿਹੜੀ ਤੁਸੀਂ ਗੱਲ ਕਹਿੰਦੇ ਹੋ, ਜਿਹੜਾ ਚੋਣ ਮੈਨੀਫੈਸਟੋ ਹੁੰਦਾ ਨਾ ਜੀ, ਉਹ ਇੱਕ ਐਫੀਡੇਵਿਟ ਹੁੰਦਾ।
ਸਿਸਟਮ ਬਣਿਆ ਹੋਇਆ ਹੈ। ਨਹੀਂ ਨਹੀਂ ਨਹੀਂ, ਆਈ ਨਹੀਂ ਨਹੀਂ ਬੇਟਾ, ਤੈਨੂੰ ਨਹੀਂ ਪਤਾ, ਮੈਂ ਦੱਸਦਾ ਉਹ ਤਾਂ ਮੈਂ ਦੱਸਦਾ ਤੈਨੂੰ, ਨਹੀਂ ਪਤਾ ਨਹੀਂ।
ਕੋਈ ਵੀ ਸੌਰੀ ਸਰ, ਕਿਸੇ ਵੀ ਸਰ, ਹਾਂ, ਚੋਣ ਮੈਨੀਫੈਸਟੋ ਸਰ ਐਫੀਡੇਵਿਟ ਹੁੰਦਾ ਜੀ।
ਉਹ ਨਹੀਂ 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 ਨਾ, ਇਹੀ ਤਾਂ ਮਸਲਾ ਹੈ। ਤੁਸੀਂ ਆ ਕਿਹੋ ਜੀ ਉਹਨਾਂ ਨੂੰ ਕਿ ਅਸੀਂ ਇਹਦੀ ਡਿਮਾਂਡ ਬੜੇ ਚਿਰ ਤੋਂ ਕਰ ਰਹੇ ਹਾਂ ਕਿ ਚੋਣ ਮੈਨੀਫੈਸਟੋ ਨੂੰ ਲੀਗਲਾਈਜ਼ ਕਰੋ, ਇਹਨੂੰ ਲੀਗਲ ਕਰ ਦਿਓ ਕਿ ਜੇ ਇਹਦੇ ਵਾਅਦੇ ਤੋੜ, ਐਫੀਡੇਵਿਟ ਨਾਲ ਵੀ ਤੁਸੀਂ ਕੇਸ ਨਹੀਂ ਚਲਾ ਸਕਣਾ।
ਜੀ। ਨਹੀਂ ਜੀ।
ਪਰ ਉਹਨਾਂ ਨੂੰ ਸ਼ਰਮ ਤਾਂ ਆਊ, ਅੱਜ ਦੇ ਸਾਈਨ ਕੀਤੇ ਹੋਣਗੇ।
ਆਹ ਸਹੀ ਗੱਲ।
ਇਹ ਜਿਹੜਾ ਚੋਣ ਮੈਨੀਫੈਸਟੋ ਕਿਹਨੇ ਕਰਨਾ ਹੈ? ਤੁਸੀਂ ਨਹੀਂ, ਪੰਜਾਬ ਨੇ ਵੀ ਨਹੀਂ ਕਰਨਾ, ਇਹ ਪਾਰਲੀਮੈਂਟ ਚੋਣ ਹੈ।
ਪਾਰਲੀਮੈਂਟ
ਇਹ ਮੰਨਣਗੇ? ਅਸੀਂ ਤਾਂ ਕਦੋਂ ਦੇ ਕਹਿ ਰਹੇ ਹਾਂ, 20 ਸਾਲਾਂ ਤੋਂ ਕਹਿ ਰਹੇ ਹਾਂ ਕਿ ਜਿਹੜਾ ਤੁਹਾਡਾ ਇਹਨੂੰ ਕਹਿ ਦਿੰਨੇ ਆਪਾਂ, ਕੀ ਕਹਾਂਗੇ ਆਪਾਂ ਮੈਨੀਫੈਸਟੋ ਨੂੰ, ਕੀ ਕਹਿੰਦੇ ਆਪਣੇ ਚੋਣ ਮਨੋਰਥ ਪੱਤਰ ਜਾਂ ਪ੍ਰਮਾਣ ਪੱਤਰ ਜਾਂ ਜੋ ਵੀ ਕਹਿੰਦੇ ਆਪਾਂ, ਇਹਨੂੰ ਲੀਗਲ ਕਰੋ ਕਿ ਜੇ ਤੁਸੀਂ ਲੋਕਾਂ ਦੇ ਸਾਹਮਣੇ ਇਹ ਲਿਖਤਾ ਤਾਂ ਇਹਦੇ ਤੋਂ ਮੁੱਕਰੂਗੇ ਨਹੀਂ।
ਚੋਣ ਮਨੋਰਥ ਪੱਤਰ।
ਜੇ ਮੁੱਕਰੂਗੇ, ਹੁਣ ਜਿਵੇਂ ਆ ਇਨਕਲਾਬੀਆਂ ਨੇ ਕਿਹਾ ਸੀ ਨਾ 1000 ਰੁਪਇਆ ਦੇਵਾਂਗੇ ਬੁੜੀਆਂ ਨੂੰ, ਤੇ ਦਿੱਤਾ ਕਿਉਂ ਨਹੀਂ? ਇਹਨਾਂ ਤੇ ਕੇਸ ਹੋ ਸਕੇ। ਇਹਨਾਂ ਦੇ ਮੁੱਖ ਮੰਤਰੀ ਨੇ ਕਿਹਾ ਸੀ ਗੁਟਕਾ ਸਾਹਿਬ ਚੱਕ ਕੇ ਐ ਹਟਾ ਦਿਆਂਗੇ ਨਸ਼ੇ, ਕੇਸ ਹੋਵੇ। ਬਾਦਲ ਸਾਹਿਬ ਨੇ ਕਿਹਾ ਸੀ, ਬਾਦਲ ਸਾਹਿਬ ਨੇ ਕਿਹਾ ਸੀ ਕੈਲੀਫੋਰਨੀਆ ਬਣਾ ਦਿਆਂਗੇ, ਕੇਸ ਹੋਵੇ।
ਸਾਡੇ ਵਾਲਿਆਂ ਨੇ ਰੌਲਾ ਹੀ ਪਾ ਲਿਆ।
ਬੀਬੀ ਇੰਦਰਾ ਆਂਦੀ ਸੀ ਗਰੀਬੀ ਹਟਾ ਦੂੰ, ਪਤਾ ਲੱਗਿਆ ਗਰੀਬੀ ਹਟਾਉਣ ਲੱਗ ਗਈ। ਇਹ ਕੀ ਹੈ? ਵਾਅਦੇ ਕਰਦੇ ਆ। ਔਰ ਤੁਸੀਂ ਵੀ ਯਾਦ ਰੱਖਿਓ ਜੇ, ਵਾਅਦੇ ਮੀਨ ਲਾਰੇ, ਨਾ ਨਾਰਿਆਂ ਤੇ ਜਾਣਾ ਨਾ ਵਾਅਦਿਆਂ ਤੇ ਜਾਣਾ, ਡਿਟੇਲ ਤੇ ਜਾਣਾ। ਔਰ ਤੁਸੀਂ ਕਿਸੇ ਬੰਦੇ ਤੇ ਵੀ ਨਹੀਂ ਜਾਣਾ, ਮੇਰੇ ਵਰਗਾ ਵੀ ਕਹੀ ਜਾਵੇ ਭਲਾ, ਬੰਦੇ ਦੇ ਪਿੱਛੇ ਨਹੀਂ ਲੱਗਣਾ, ਉਹਦੀਆਂ ਨੀਤੀਆਂ ਦੇ ਪਿੱਛੇ ਲੱਗਣਾ।
ਜੀ।
ਜਿਸ ਦਿਨ ਤੁਸੀਂ ਕਰ ਲੀਆਂ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਇਹਨਾਂ ਬੱਚਿਆਂ ਨੂੰ ਬਾਹਰ ਨਹੀਂ ਭੇਜਣਾ ਪੈਣਾ। ਆਹੀ ਕੈਨੇਡਾ ਹੈ।
ਮਾਫੀ ਸਾਹਿਬ, ਛੋਟੀ ਜਿਹੀ ਬੇਨਤੀ ਸੰਗਤ ਨੂੰ ਨਾ, ਰਾਤ ਬਹੁਤ ਹੋ ਚੁੱਕੀ ਹੈ, ਅਸੀਂ ਨਾ ਪ੍ਰਸ਼ਾਦਾ ਛਕਾਉਣਾ ਜੀ।
ਜੀ ਬਿਲਕੁਲ ਜੀ, ਇਹਨਾਂ ਨੇ ਰਾਸ਼ਨ ਵੀ ਵੰਡਣਾ ਹੈ, ਰਾਤ ਦਾ ਟਾਈਮ ਹੈ, ਪਰ ਇਹ ਆ ਵੀ ਕੋਈ ਗੱਲਾਂ ਜਿਹੜੀਆਂ ਜ਼ਰੂਰੀ ਵੀ ਹੁੰਦੀਆਂ ਹੈ। ਚਲੋ ਤੁਹਾਡਾ ਧੰਨਵਾਦ ਹੈ ਵੀ ਤੁਸੀਂ ਸਮਾਜ
ਕੋਈ ਗੱਲ ਨਹੀਂ, ਤੇ
ਬਹੁਤ ਵਧੀਆ ਹੈ।
ਸੇਵਾ ਕਰ ਰਹੇ ਹੋ।
ਸੁੱਕੀ ਰਸ।
ਸੋ ਹੋਰ ਵੀ ਵੀਰਾਂ ਨਾਲ ਗੱਲਬਾਤ ਕਰਦੇ ਹਾਂ, ਦਿਓ ਆਗਿਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ।